ਜਦੋਂ ਪ੍ਰੋਫਟ ਜੀ ਅੰਦਰ ਕੋਰਟ ਦੇ ਵਿੱਚ ਜਾਂਦੇ ਆ ਤੇ ਕੀ ਹੁੰਦਾ ਆ, ਉਹ ਐਂਟਰੀ ਕਰਦੇ ਆ ਤੇ ਦੋ ਚੌ ਮਿੰਟਾਂ ਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਜਾਂਦਾ। ਕਿਉਂਕਿ ਮੈਂ ਦੋ ਮਹੀਨਿਆਂ ਤੋਂ ਇਹ ਗੱਲ ਕਹਿੰਦਾ ਆ ਰਿਹਾ ਸੀ ਤੇ ਉਹਨਾਂ ਦੀ ਜੱਜਮੈਂਟ ਤੇ ਬੁਰਾ ਪ੍ਰਭਾਵ ਪਾਉਣ ਦੇ ਲਈ ਜਿਹੜੀਆਂ ਵਾਰ-ਵਾਰ ਵੀਡੀਓ ਆ ਰਹੀਆਂ ਸੀ ਸੋਸ਼ਲ ਮੀਡੀਆ ਰਾਹੀਂ, ਜੋ ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ ਸੀ, ਉਹ ਦੇਖੋ ਗੱਲ ਸੱਚ ਹੋਈ, ਉਹੀ ਗੱਲ ਹੋਇਆ ਵੀ ਉਹਨਾਂ ਦੀ ਜੱਜਮੈਂਟ ਤੇ ਬੁਰਾ ਅਸਰ ਪਿਆ।
ਤੁਸੀਂ ਮੀਡੀਆ ਦੀ ਗੱਲ ਕਰ ਰਹੇ ਹੋ, ਪਰ ਜਿਹੜੀ ਜੱਜਮੈਂਟ ਸੀ ਉਹ ਤਾਂ ਦੋ ਵਕੀਲਾਂ ਦੀ ਸੀ, ਦੋਨਾਂ ਵਕੀਲਾਂ ਦੀ ਬਹਿਸ ਹੋਣੀ ਸੀ। ਜੋ ਫੈਸਲਾ ਜੱਜ ਸਾਹਿਬ ਨੇ ਲੈਣਾ ਸੀ ਉਹ ਵਕੀਲਾਂ ਥਰੂ, ਕਿਉਂਕਿ ਜੱਜ ਕੋਲ ਇੰਨਾ ਟਾਈਮ ਨਹੀਂ ਜੱਜ ਸਾਹਿਬ ਕੋਲ ਹੁੰਦਾ ਕਿ ਉਹ ਵੀਡੀਓ ਦੇਖਣ।
ਬਹੁਤ ਅੱਛਾ ਸਵਾਲ ਕੀਤਾ। ਦੇਖੋ, ਉਦੋਂ ਆਰਗੂਮੈਂਟਸ ਹੋਣੇ ਸੀ, ਜੇ ਆਰਗੂਮੈਂਟਸ ਹੋਣੇ ਸੀ ਤੇ ਆਰਗੂਮੈਂਟਸ ਹੋਏ ਕਿਉਂ ਨਹੀਂ? ਘੱਟੋ ਘੱਟ ਨਹੀਂ, ਜੋ ਇਹ ਕੇਸ ਸੀ ਹਾਈ ਪ੍ਰੋਫਾਈਲ ਕੇਸ ਸੀ, ਘੱਟੋ ਘੱਟ ਨਹੀਂ ਇੱਥੇ ਤਾਂ ਤਿੰਨ ਚਾਰ ਘੰਟਿਆਂ ਦੀ ਬਹਿਸ ਚੱਲਣੀ ਚਾਹੀਦੀ ਸੀ, ਲੇਕਿਨ ਕੋਈ ਆਰਗੂਮੈਂਟਸ ਨਹੀਂ ਹੋਏ। ਮੈਂ ਦੇਖਿਆ ਪ੍ਰੋਫਟ ਬਜਿੰਦਰ ਜੀ ਅੰਦਰ ਜਾਂਦੇ ਆ ਤੇ ਉਸੇ ਟਾਈਮ ਜਿਹੜਾ ਉਹਨਾਂ ਨੂੰ ਜਿਹੜਾ ਦੋਸ਼ੀ ਕਰਾਰ ਦਿੱਤਾ ਜਾਂਦਾ ਆ।
ਤੁਸੀਂ ਆਪਣੇ ਵਕੀਲ ਨਾਲ ਹੀ ਪੁੱਛੀ ਹੈ ਵੀ ਭਾਈ ਇਹ ਕੀ ਹੋਇਆ, ਇੱਕ ਮਿੰਟ 'ਚ ਗਏ ਆ, ਕੋਈ ਆਰਗੂਮੈਂਟ ਨਹੀਂ ਹੋਇਆ, ਇੱਕਦਮ ਹੀ ਜਿਹੜੀ ਆ ਉਹਨਾਂ ਨੂੰ ਆਰੋਪੀ ਦੋਸ਼ ਕਰ ਦੇ।
ਬੜੇ ਬੜੇ ਬੜਿਆ ਚਿੰਤਾ ਦਾ ਵਿਸ਼ਾ ਆ। ਮੈਂ ਆਪ ਬੜਾ ਸੋਚ ਕੇ ਹੈਰਾਨ ਆ ਵੀ ਵਕੀਲ ਜਿਹੜੇ ਵਕੀਲ ਸਾਡੇ ਸਨ ਉੱਥੇ ਕੀ ਗੱਲ ਹੋਈ, ਕਿਉਂਕਿ ਮੈਂ ਇਹੀ ਸੋਚਦਾ ਸੀ। ਮੈਂ ਦੇਖੋ ਹਜੇ ਵੀ ਜਿੱਦਣ ਮੇਰੇ ਆਰਡਰਾਂ ਦੀ ਕਾਪੀ ਹੱਥ ਆ ਗਈ, ਜੱਜਮੈਂਟ ਦੀ ਕਾਪੀ ਹੱਥ ਆ ਗਈ, ਦੇਖਾਂ ਵੀ ਜਿਹੜੇ ਉੱਥੇ ਕੀ ਆਰਗੂਮੈਂਟਸ ਹੋਏ। ਉਸ ਕੇਸ ਦੀ ਮੈਂ ਹੁਣ ਪੈਰਵਾਈ ਕਰ ਰਿਹਾ ਆ, ਉਹਨੂੰ ਜਾਣਨ ਦੀ ਕੋਸ਼ਿਸ਼ ਕਰ ਰਿਹਾ ਆ, ਕਿਉਂਕਿ ਅਸਲ ਸਾਨੂੰ ਵੀ ਪਤਾ ਲੱਗਣਾ ਚਾਹੀਦਾ ਆ। ਜੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਫੈ ਇਹ ਜੋ ਫੈਸਲਾ ਸੁਣਾਇਆ ਆ, ਲੇਕਿਨ ਉਸ ਫੈਸਲੇ ਦਾ ਮੀਡੀਆ ਨੂੰ ਕਿੱਦਾਂ ਪਹਿਲਾਂ ਪਤਾ ਲੱਗ ਜਾਂਦਾ ਆ ਵੀ ਇਹਦੇ ਵਿੱਚ ਇਹ ਪੰਜ ਬੰਦੇ ਬਾਇੱਜ਼ਤ ਬਰੀ ਕੀਤੇ ਆ ਔਰ ਪ੍ਰੋਫਟ ਬਜਿੰਦਰ ਸਿੰਘ ਨੂੰ ਜਿਹੜਾ ਦੋਸ਼ੀ ਕਰਾਰ ਕੀਤਾ ਗਿਆ।
ਇਹ ਲੜਕੀ ਕਹਿ ਰਹੀ ਹੈ, ਉਹਦੇ ਨਾਲ ਸੰਗਠਨ ਜਿਹੜਾ ਉਹ ਕਹਿ ਰਿਹਾ ਕਿ ਅਸੀਂ ਜਿਹੜੇ ਪੰਜ ਬੰਦੇ ਵਰੀ, ਇੱਕ ਦੀ ਕਹਿੰਦੇ ਡੈਥ ਹੋ ਗਈ ਆ, ਜਿਹੜਾ ਪੰਜ ਆ ਅਸੀਂ ਮੁੜ ਕੇ ਉਹਨਾਂ ਤੇ ਫਿਰ ਰਿਟ ਪਾਵਾਂਗੇ, ਇਹਨਾਂ ਤੇ ਫਿਰ ਪਟੀਸ਼ਨ ਪਾਵਾਂਗੇ, ਇਹਨਾਂ ਨੂੰ ਕਿਵੇਂ ਵਰੀ ਕੀਤਾ, ਉਹ ਤੇ ਖੁਦ ਮੰਗ ਕਰ ਰਹੇ ਆ।
ਇਹਦਾ ਮਤਲਬ ਦੇਖੋ ਜੀ, ਹੁਣ ਜੇ ਫੇਰ ਦੇਖੋ ਬੜੀ ਸੋਚਣ ਵਾਲੀ ਗੱਲ ਹੈ ਵੀ ਜੱਜ ਸਾਹਿਬ ਨੇ ਜਿਹੜਾ ਫੈਸਲਾ ਫੇਰ ਗਲਤ ਕੀਤਾ ਹੈ। ਉਹਨਾਂ ਨੂੰ ਅਜੇ ਵੀ ਲੱਗ ਰਿਹਾ ਆ ਵੀ ਜਿਹੜਾ ਇਹ ਔਨ ਮੈਰਿਟ ਫੈਸਲਾ ਨਹੀਂ ਹੋਇਆ, ਇਹ ਮੀਡੀਆ ਟ੍ਰਾਇਲ ਚੱਲਿਆ ਫੇਰ, ਔਰ ਮੀਡੀਆ ਟ੍ਰਾਇਲ ਤਾਂ ਇਹੀ ਚੱਲ ਰਿਹਾ ਸੀ ਪ੍ਰੋਫਟ ਬਜਿੰਦਰ ਸਿੰਘ ਨੂੰ ਸਜ਼ਾ ਹੋਵੇ।
ਲੇਕਿਨ ਦੋ ਕੇਸ ਹੋਰ ਹੋ ਗਏ, ਕਪੂਰਥਲੇ ਵਾਲੀ ਲੜਕੀ ਦਾ ਉੱਤੇ ਵੀ ਛੇੜਛਾੜ ਦਾ ਕੇਸ ਹੋ ਗਿਆ ਜਿੱਥੇ ਪੋਸਕੋ ਲੱਗ ਗਈ। ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋ ਗਈ ਹੈ ਵੀ ਪਾਸਟਰ ਜਿਹੜੇ ਖੁਦ ਆਪਣੇ ਉੱਤੇ EMPLOYEES ਨੂੰ ਕੁੱਟ ਰਹੇ ਨੇ, ਉੱਥੇ ਤੇ ਮੀਡੀਆ ਦਾ ਕੋਈ ਰੋਲ ਨਹੀਂ ਸੀ।
ਜਿਹੜੀ ਵੀਡੀਓ ਹੈ ਜਿਹਦੇ ਵਿੱਚ ਤੁਸੀਂ ਮੈਂ ਦੇਖ ਰਿਹਾ ਜੋ ਸੀਸੀਟੀਵੀ ਕੈਮਰੇ ਦੀ ਜੋ ਮੈਂ ਫੁਟੇਜ ਦੇਖੀ ਆ, ਉਹ ਤੇ ਚੌਦਾਂ ਫਰਵਰੀ ਸੀ। ਜਿਹੜਾ ਇੱਕ ਲੜਕੀ ਜਿਹੜੀ ਕਪੂਰਥਲੇ ਤੋਂ ਆ, ਉਹ ਵੀ ਉਹ ਚੌਦਾਂ ਫਰਵਰੀ ਦਾ ਕੇਸ ਆ ਤੇ ਉਹ ਵੀ ਚੌਦਾਂ ਫਰਵਰੀ ਵਾਲਾ ਕੇਸ ਆ, ਦੋਨੇ ਇੱਕੋ ਹੀ ਮੰਥ ਦੇ ਆ ਔਰ ਇੱਕੋ ਹੀ ਮੰਥ ਦੇ ਕੇਸ ਆ, ਔਰ ਕਿਤੇ ਨਾ ਕਿਤੇ ਉਹਨਾਂ ਦੀਆਂ ਗੱਲਾਂ ਵੀ ਸੇਮ ਆ। ਇਸ ਤਰ੍ਹਾਂ ਲੱਗ ਰਿਹਾ ਵੀ ਜਿਹੜਾ ਇਹ ਜਿਹੜਾ ਪ੍ਰੀ ਪਲਾਨ ਜਿਹੜਾ ਆ ਨਾ, ਇਹ ਚੌਦਾਂ ਫਰਵਰੀ ਨੂੰ ਹੀ ਕਰ ਦਿੱਤਾ ਗਿਆ ਸੀ।
ਇਹ ਕਹਿੰਦੇ ਆ ਉਹ ਥੱਪੜ ਮਾਰਨ ਵਾਲੀ, ਉਹ ਵੀਡੀਓ ਜਦੋਂ ਜੱਜਮੈਂਟ ਆਉਣ ਵਾਲੀ ਸੀ ਉਦੋਂ ਹੀ ਆਉਣੀ ਸੀ। ਜਿਹੜੀ ਉਹ ਲੜਕੀ ਆ ਜਿਹੜੀ ਆ ਉਹ ਕਰੀਬਨ ਮੇਰੇ ਹਿਸਾਬ ਨਾਲ ਕਾਫੀ ਪੁਰਾਣਾ ਉਹ ਕੇਸ ਨੂੰ ਦੱਸਦੇ ਆ, ਤੇ ਉਹ ਵੀ ਹੁਣੀ ਆਏ, ਬੜੀ ਸੋਚਣ ਵਾਲੀ ਗੱਲ ਆ।
ਪਰ ਜਿਹੜੇ ਪਾਸਟਰ ਜੀ ਉੱਤੇ ਸੰਗੀਨ ਜੁਰਮ ਸੀਗੇ, ਤੁਹਾਨੂੰ ਲੱਗਦਾ ਸੀ ਜਿਹੜੇ ਸੰਗੀਨ ਜੁਰਮ ਨੇ, ਤੁਸੀਂ ਪਾਸਟਰ ਜੀ ਨਾਲ ਰਹੇ ਹੋ, ਕਿੰਨੇ ਸੱਚ ਸੀ?
ਉਹ ਦੋਸ਼ੀ ਆ ਜਾਂ ਕਿਵੇਂ ਦੋਸ਼ੀ, ਕਿਉਂਕਿ ਮੈਂ ਤਾਂ ਜੱਜਮੈਂਟ ਦੀ ਕਾਪੀ ਦੇਖਣ ਤੋਂ ਬਾਅਦ ਹੀ ਮੈਂ ਤਾਂ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰ ਸਕਦਾ ਆ। ਦੇਖੋ, ਇਹ ਨਹੀਂ ਹੈਗਾ ਵੀ ਜੇ ਸੈਸ਼ਨ ਕੋਰਟ ਨੇ ਸਜ਼ਾ ਸੁਣਾ ਦਿੱਤੀ ਆ ਤੇ ਉਸ ਤੋਂ ਗਾਂਹ ਅਗਲੀਆਂ ਅਦਾਲਤਾਂ ਨਹੀਂ। ਦੇਖੋ, ਉਸ ਤੋਂ ਬਾਅਦ ਬਹੁਤ ਸਾਰੀਆਂ ਅਗਲੀਆਂ ਅਦਾਲਤਾਂ ਦੇ ਵਿੱਚ ਹਰ ਵਿਅਕਤੀ ਨੂੰ ਇਨਸਾਫ ਮਿਲ ਜਾਂਦਾ ਹੈ।
ਇੱਕ ਮਜ਼ਾਕ ਤੇ ਹੋ ਗਿਆ, ਲੋਕ ਕਹਿਣ ਲੱਗ ਪਏ ਜੀ ਪਹਿਲਾਂ ਬਾਪੂ ਅੰਦਰ ਗਿਆ, ਫਿਰ ਪਿਤਾ ਜੀ ਅੰਦਰ ਚਲੇ ਗਏ, ਹੁਣ ਪਾਪਾ ਅੰਦਰ ਚਲੇ ਗਏ।
ਵੀ ਜਿਹੜੇ ਸੰਤ ਮਹਾਤਮਾ ਜਿਹੜੇ ਹੁੰਦੇ ਆ, ਜੇ ਆਪਾਂ ਇਤਿਹਾਸ ਨੂੰ ਦੇਖੀਏ ਤੇ ਉਹਨਾਂ ਤੇ ਵੀ ਵੱਡੇ ਵੱਡੇ ਬਲੇਮ ਵੀ ਲੱਗੇ, ਉਹਨਾਂ ਨੂੰ ਸੂਲੀਆਂ ਤੇ ਵੀ ਚਾੜ੍ਹ ਦਿੱਤਾ ਗਿਆ, ਉਹਨਾਂ ਦੇ ਨਾਲ ਬੜਾ ਕੁਝ ਹੋਇਆ ਆ। ਬਾਈ ਸਾਡੀ ਬਾਈਬਲ 'ਚ ਤਾਂ ਬਹੁਤ ਸਾਰੇ ਇੱਦਾਂ ਦੇ ਹਵਾਲੇ ਆ, ਖਾਸ ਕਰ ਨਬੀਆਂ ਤੇ, ਕਿਉਂਕਿ ਜਿਹੜੇ ਜਿਹੜੀ ਸਾਡੀ ਬਾਈਬਲ ਦੱਸਦੀ ਆ ਜੋ ਨਬੀ ਹੁੰਦੇ ਆ ਉਹਨਾਂ ਤੇ ਹਮੇਸ਼ਾ ਬਲੇਮ ਲੱਗਦੇ ਰਹਿੰਦੇ।
ਮਾਮਲਾ ਸੀ ਜਿਹਦੀ ਬਦੌਲਤ ਪਾਸਟਰ ਬਜਿੰਦਰ ਜੀ ਨੂੰ ਜਿਹੜੀ ਹੈ ਐਡੀ ਵੱਡੀ ਸਜ਼ਾ ਸੁਣਾਈ ਗਈ ਹੈ। ਤੁਸੀਂ ਉਹਨਾਂ ਦੇ ਨਾਲ ਰਹੇ ਹੋ, ਕੀ ਜਿਹੜੇ ਐਲੀਗੇਸ਼ਨ ਲੱਗੇ ਨੇ, ਕਿੰਨੀ ਸੱਚਾਈ ਹੈ, ਕੀ ਕਾਰਨ ਰਹੇ ਨੇ ਪਹਿਲੀ ਵਾਰ ਦਾ?
ਸਭ ਤੋਂ ਪਹਿਲਾਂ ਮੈਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਆ ਵੀ ਜਿਹੜਾ ਇਹ ਫੈਸਲਾ ਲਿਆ ਗਿਆ ਉਹ ਮਤਲਬ ਔਨ ਮੈਰਿਟ ਇਹ ਫੈਸਲਾ ਨਹੀਂ ਲਿਆ ਗਿਆ। ਜੇ ਮਾਨਯੋਗ ਅਦਾਲਤ ਇਹ ਫੈਸਲਾ ਲੈਂਦੀ, ਜਿੱਦਾਂ ਅਸੀਂ ਦੇਖਿਆ ਆ, ਕਿਉਂਕਿ ਉਹਦੇ ਵਿੱਚ ਪੰਜ ਵਿਅਕਤੀਆਂ ਨੂੰ ਬਾਇੱਜ਼ਤ ਬਰੀ ਕੀਤਾ ਆ ਔਰ ਪ੍ਰੋਫਟ ਬਜਿੰਦਰ ਸਿੰਘ ਜੀ ਨੂੰ ਦੋਸ਼ੀ ਕਰਾਰ ਕੀਤਾ ਗਿਆ ਜੋ ਅਠਾਈ ਆਪਣੇ ਮਾਰਚ 'ਚ। ਔਰ ਜਿਹੜਾ ਔਨ ਮੈਰਿਟ ਜੇ ਫੈਸਲਾ ਹੁੰਦਾ ਤੇ ਸ਼ਾਇਦ, ਕਿਉਂਕਿ ਮੈਨੂੰ ਇਸ ਤਰ੍ਹਾਂ ਲੱਗਾ ਵੀ ਦੋ ਮਹੀਨਿਆਂ ਤੋਂ ਜਿਹੜਾ ਇੱਕ ਮੀਡੀਆ ਟ੍ਰਾਇਲ ਚੱਲਿਆ, ਮੀਡੀਆ ਟ੍ਰਾਇਲ ਚੱਲਣ ਕਰਕੇ ਜਿਹੜਾ ਇਸ ਕੇਸ ਨੂੰ ਬੜਾ ਪ੍ਰਭਾਵਿਤ ਕੀਤਾ ਗਿਆ ਆ।
ਮੀਡੀਆ ਦਾ ਕੀ ਰੋਲ ਰਿਹਾ, ਕਿਵੇਂ ਰੋਲ ਰਿਹਾ ਜੀ?
ਮਾਨਯੋਗ ਸੁਪਰੀਮ ਕੋਰਟ ਨੇ ਆ ਇਹ ਗੱਲਾਂ ਨੂੰ ਪਹਿਲਾਂ ਹੀ ਸਾਰਿਆਂ ਦੇ ਵਿੱਚ ਜਨਤਕ ਕੀਤਾ ਆ ਵੀ ਕੋਈ ਵੀ ਜਦੋਂ ਵੀ ਇੱਦਾਂ ਦਾ ਕੋਈ ਕੇਸ ਹੁੰਦਾ ਆ ਜਿਹੜਾ ਬੜਾ ਮਤਲਬ ਜਿਹੜਾ ਕੇਸ ਆ ਬੜਾ ਸਮਾਜਿਕ ਸਮਾਜ ਦੇ ਨਾਲ ਲੋਕਾਂ ਨਾਲ ਜੁੜਿਆ ਹੋਵੇ ਜਾਂ ਬੜਾ ਗੰਭੀਰ ਹੋਵੇ ਮਸਲਾ, ਤੇ ਉਹਦੇ ਵਿੱਚ ਜਿਹੜਾ ਮੀਡੀਆ ਟ੍ਰਾਇਲ ਨਾ ਚੱਲੇ, ਕਿਉਂਕਿ ਸੁਪਰੀਮ ਕੋਰਟ ਖੁਦ ਕਹਿੰਦਾ ਆ ਵੀ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਅੱਗੇ ਨਾ ਇਹ ਅਦਾਲਤ ਤੋਂ ਪਹਿਲਾਂ ਮੀਡੀਆ ਦੇ ਵਿੱਚ ਨਾ ਲਿਆਂਦਾ ਜਾਵੇ। ਲੇਕਿਨ ਪ੍ਰੋਫਟ ਬਜਿੰਦਰ ਜੀ ਦਾ ਕੇਸ ਜਿਹੜਾ ਮੀਡੀਆ ਟ੍ਰਾਇਲ ਇੱਦਾਂ ਦਾ ਚੱਲਿਆ, ਆਏ ਦਿਨ ਉਹਨਾਂ ਦੇ ਉਹਨਾਂ ਦੇ ਜੋ ਵੀ ਉਹਨਾਂ ਦੀ ਜਿਹੜੀ ਜਦੋਂ ਵੀ ਕੋਰਟ ਦੇ ਵਿੱਚ ਜਾਂਦੇ ਸੀ ਉਹਨਾਂ ਦੀ ਤਰੀਕ ਪੈਂਦੀ ਸੀ, ਉਹ ਹਰ ਇੱਕ ਗੱਲ ਕੱਲੀ ਕੱਲੀ ਖਬਰ ਜਿਹੜੀ ਆ ਉਹ ਮੀਡੀਆ ਤੇ ਦਿਖਾਈ ਜਾ ਰਹੀ ਸੀ, ਜਿਹਦਾ ਕਰਕੇ ਇਸ ਕੇਸ ਉੱਤੇ ਬੁਰਾ ਅਸਰ ਜਿਹੜਾ ਮੀਡੀਆ ਟ੍ਰਾਇਲ ਦਾ ਪਿਆ।
ਨਹੀਂ, ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ, ਪਰ ਮੀਡੀਆ ਦਾ ਇੱਕ ਰੋਲ ਹੈ, ਕਿਉਂਕਿ ਜੋ ਵੀ ਕੇਸ ਚੱਲਦਾ ਮੀਡੀਆ ਉੱਥੇ ਜਾਂਦੀ ਆ, ਵਕੀਲਾਂ ਦਾ ਪੱਖ ਰੱਖਦੀ ਆ, ਦੂਜੇ ਪੱਖ ਰੱਖਦੀ ਆ। ਪਰ ਮੀਡੀਆ ਦੇ ਵਿਚਾਰ ਵਿੱਚ ਆਉਣ ਦੇ ਨਾਲ ਕੇਸ ਨੂੰ ਅਫੈਕਟਡ ਹੋਣਾ ਮੈਂ ਇਸ ਵਾਜਬ ਨਹੀਂ ਮੰਨਦਾ, ਪਰ ਤੁਸੀਂ ਕਿਵੇਂ ਮੰਨ ਰਹੇ ਹੋ?
ਨਹੀਂ, ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਇਹ ਗੱਲ ਤੁਹਾਨੂੰ ਬਾਰ-ਬਾਰ ਕਹਿਣਾ ਵੀ ਜੋ ਮੀਡੀਆ ਨੇ ਰੋਲ ਪਲੇ ਕਰਨਾ ਸੀ, ਜੇ ਮੀਡੀਆ ਸਾਡਾ ਵੀ ਪੱਖ ਲੈਂਦਾ, ਮੀਡੀਆ ਨੇ ਕਿਸੇ ਪਾ ਕਿਸੇ ਪੱਖੋਂ ਵੀ ਰੋਲ ਇਹ ਪਲੇ ਨਹੀਂ ਕੀਤਾ ਵੀ ਅਸਲ ਸੱਚਾਈ ਸੁਣਨ ਦੀ ਗੱਲ ਨਹੀਂ ਕੀਤੀ ਗਈ ਵੀ ਇਸ ਕੇਸ ਦੇ ਵਿੱਚ ਅਸਲ ਸੱਚਾਈ ਕੀ ਆ। ਜਦੋਂ ਵੀ ਮੀਡੀਆ ਉਸ ਦੂਜੇ ਧਿਰ ਦਾ ਪੱਖ ਲੈਂਦੀ ਸੀ, ਲੇਕਿਨ ਸਾਡੇ ਵੱਲੋਂ ਪੱਖ ਨਹੀਂ ਲਿਆ ਜਾਂਦਾ ਸੀ। ਅਸੀਂ ਚਾਹੁੰਦੇ ਸੀ ਮਾਨਯੋਗ ਅਦਾਲਤ ਜੋ ਵੀ ਫੈਸਲਾ ਲਵੇ, ਔਨ ਮੈਰਿਟ ਫੈਸਲਾ ਲਵੇ, ਕਿਉਂਕਿ ਮੀਡੀਆ ਦੇ ਵਿੱਚ ਇੰਨਾ ਇਹ ਕੇਸ ਜਿਹੜਾ ਅੱਗੇ ਵੱਧ ਚੁੱਕਾ ਹੈ, ਚਾਹੇ ਨਿਊ ਨੈਸ਼ਨਲ ਮੀਡੀਆ ਹੋਵੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ, ਚਾਹੇ ਸੋਸ਼ਲ ਮੀਡੀਆ ਹੋਵੇ ਤੇ ਚਾਹੇ ਪ੍ਰਿੰਟ ਮੀਡੀਆ ਹੋਵੇ। ਕਿਉਂਕਿ ਦੇਖੋ, ਜਦ ਵੀ ਕੋਈ ਕੇਸ ਕੋਰਟ ਦੇ ਵਿੱਚ ਜਾਂਦਾ ਆ, ਅਦਾਲਤ ਦੇ ਵਿੱਚ ਜਾਂਦਾ ਆ, ਉਹਦੀਆਂ ਉਹਦੇ ਵੱਖ-ਵੱਖ ਉਹ ਉਹਦੀ ਭੂਮਿਕਾ ਹੁੰਦੀ ਆ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ, ਬਹੁਤ ਸਾਰੇ ਸਾਡੇ ਵਿੱਚੋਂ ਜਿਹੜੇ ਕਾਨੂੰਨ ਦੇ ਜਾਣਕਾਰ ਉਹ ਜਾਣਦੇ ਆ। ਦੇਖੋ, ਜੇ ਕੋਈ ਐਫ ਆਈ ਆਰ ਦਰਜ ਹੁੰਦੀ ਆ, ਐਫ ਆਈ ਆਰ ਦਰਜ ਹੋਣ ਤੋਂ ਬਾਅਦ ਕੀ ਹੁੰਦਾ ਆ? ਫਿਰ ਪੁਲਿਸ ਉਹਦੀ ਇਨਵੈਸਟੀਗੇਸ਼ਨ ਕਰਦਾ। ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਕੋਰਟ ਦੇ ਵਿੱਚ ਜਿਹੜਾ ਆ ਚਲਾਨ ਪੇਸ਼ ਕੀਤਾ ਜਾਂਦਾ। ਫਿਰ ਚਲਾਨ ਪੇਸ਼ ਕਰਨ ਤੋਂ ਬਾਅਦ ਫਿਰ ਕੀ ਕੀਤਾ ਜਾਂਦਾ ਆ? ਫਿਰ ਉੱਤੇ ਟ੍ਰਾਇਲ ਚੱਲਦਾ ਆ। ਫਿਰ ਟ੍ਰਾਇਲ ਚੱਲਣ ਤੋਂ ਬਾਅਦ ਫਿਰ ਇਹ ਜਿਹੜੇ ਡਿਫੈਂਸ ਆਰਗੂਮੈਂਟ ਆਰਗੂਮੈਂਟਸ ਜਿਹੜੇ ਸੁਣਾਏ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਜਿਹੜੀ ਆ ਜੱਜਮੈਂਟ ਸੁਣਾਈ ਜਾਂਦੀ ਆ। ਲੇਕਿਨ ਇਸ ਕੇਸ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਪ੍ਰੋਫਟ ਬਜਿੰਦਰ ਸਿੰਘ ਜੀ ਦੇ ਕੇਸ ਦੇ ਵਿੱਚ ਵੀ ਜਿਹੜੇ ਡਿਫੈਂਸ ਆਰਗੂਮੈਂਟ ਜਿਹੜੇ ਚੱਲ ਰਹੇ ਸੀ, ਕਾਫੀ ਇਹ ਕਾਫ ਬਾਰ-ਬਾਰ ਤਰੀਕਾਂ ਪੈ ਰਹੀਆਂ, defence argument, defence argument, defence argument ਤੋਂ ਬਾਅਦ ਵੀ ਜਿਹੜੀ ਅਠਾਈ ਤਰੀਕ ਸੀ, ਉਦਣ ਆਰਗੂਮੈਂਟ ਸੀ ਔਰ ਆਰਗੂਮੈਂਟ ਸੀ, ਲੇਕਿਨ ਆਰਗੂਮੈਂਟ ਦੇਖੋ, ਮੈਂ ਇਸੇ ਗੱਲ ਨੂੰ ਕਰਦਾ ਆ ਵੀ ਆਰਗੂਮੈਂਟ ਸੀ, ਲੇਕਿਨ ਉਹ ਇੱਕ ਮਿੰਟ ਦੇ ਵਿੱਚ ਕਿੱਦਾਂ ਫੈਸਲਾ ਹੋ ਗਿਆ? ਮਤਲਬ ਉੱਥੇ ਜੋ ਆਰਗੂਮੈਂਟਸ ਹੋਣੇ ਚਾਹੀਦੇ ਸੀ, ਜਦੋਂ ਪ੍ਰੋਫਟ ਜੀ ਅੰਦਰ ਕੋਰਟ ਦੇ ਵਿੱਚ ਜਾਂਦੇ ਆ, ਮਾਨਯੋਗ ਅਦਾਲਤ ਦੇ ਵਿੱਚ ਜਾਂਦੇ ਆ, ਤੇ ਕੀ ਹੁੰਦਾ ਆ, ਉਹ ਐਂਟਰੀ ਕਰਦੇ ਆ ਤੇ ਦੋ ਚੌ ਮਿੰਟਾਂ ਦੇ ਵਿੱਚ ਜਿਹੜਾ ਇੱਕ ਮਿੰਟ ਦੇ ਵਿੱਚ ਜਿਹੜੀ ਆ ਉਹ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਜਾਂਦਾ। ਮੈਂ ਇਸ ਗੱਲ ਤੋਂ ਹੈਰਾਨ ਆ ਵੀ ਜਿਹੜਾ ਮੀਡੀਆ ਦਾ ਬਹੁਤ ਵੱਡਾ ਰੋਲ ਰਿਹਾ ਆ। ਦੇਖੋ, ਮੀਡੀਆ ਨੇ ਉਹ ਗੱਲਾਂ ਨੂੰ ਪਹਿਲਾਂ ਹੀ ਕੀਤਾ ਸੀ, ਕਿਉਂਕਿ ਉਸ ਸਮੇਂ ਦੇਖੋ ਵੀ ਜਿਹੜਾ ਮੀਡੀਆ ਟਰਾਇਲ ਦੇ ਨਾਲ ਉਹ ਜਿਹੜਾ ਕੇਸ ਦੇ ਉੱਤੇ ਬੜਾ ਬੁਰਾ ਪ੍ਰਭਾਵ ਪਿਆ। ਜੇ ਔਨ ਮੈਰਿਟ ਫੈਸਲਾ ਹੁੰਦਾ, ਕਿਉਂਕਿ ਮੈਂ ਕਿਉਂ ਇਹ ਗੱਲ ਕਹਿ ਰਿਹਾ ਹਾਂ, ਕਿਉਂਕਿ ਪੰਜ ਬੰਦੇ ਬਾਇੱਜ਼ਤ ਬਰੀ ਹੋਏ, ਕਿਉਂਕਿ ਮੀਡੀਆ ਨੇ ਦੱਸਿਆ ਹੀ ਨਹੀਂ ਸੀ ਵੀ ਇਸ ਕੇਸ ਦੇ ਵਿੱਚ ਹੋਰ ਵੀ ਜਿਹੜਾ ਜਿਹੜੇ ਹੋਰ ਵੀ ਲੋਕ ਜਿਹੜੇ ਆ ਜਿਹੜੇ ਜਿਹੜੇ ਇਸ ਕੇਸ ਦੇ ਨਾਲ ਜਿਹੜੇ ਆ ਇਸ ਕੇਸ ਦੇ ਵਿੱਚ ਜੁੜੇ ਹੋਏ ਨੇ, ਜਿਨ੍ਹਾਂ ਤੇ ਉਹਨਾਂ ਤੇ ਵੀ ਜਿਹੜੇ ਰੇਪ ਦੇ ਕੇਸ ਪਾਇਆ ਸੀ ਵੀ ਇਹਨਾਂ ਉਹਨਾਂ ਵਿਅਕਤੀਆਂ ਨੇ ਉਹਨਾਂ ਦੁਆਰਾ ਇਹਨਾਂ ਨੇ ਵੀ ਮੇਰੇ ਨਾਲ ਜਿਹੜਾ ਇਹ ਜਿਹੜਾ ਜਿਸ ਭੈਣ ਨੇ ਜਿਹੜਾ ਇਹ ਕੇਸ ਪਾਇਆ ਸੀ ਵੀ ਉਹਨੇ ਵੀ ਇਹ ਕਿਹਾ ਸੀ ਵੀ ਇਹਨਾਂ ਨੇ ਵੀ ਮੇਰੇ ਨਾਲ ਗਲਤ ਕੰਮ ਕੀਤਾ, ਲੇਕਿਨ ਉਹ ਬਾਇੱਜ਼ਤ ਬਰੀ ਹੋਏ ਪ੍ਰੋਫਟ ਜੀ, ਕਿਉਂਕਿ ਬਾਰ-ਬਾਰ ਗੱਲ ਪ੍ਰੋਫਟ ਬਜਿੰਦਰ ਸਿੰਘ ਜੀ ਦੀ ਹੀ ਆ ਰਹੀ ਸੀ। ਤੇ ਕਿਉਂਕਿ ਮੈਂ ਦੋ ਮਹੀਨਿਆਂ ਤੋਂ ਇਹ ਗੱਲ ਕਹਿੰਦਾ ਆ ਰਿਹਾ ਸੀ ਵੀ ਇਸ ਕੇਸ ਦੇ ਉੱਤੇ ਉਹਨਾਂ ਦੀ ਜੱਜਮੈਂਟ ਤੇ ਬੁਰਾ ਪ੍ਰਭਾਵ ਪਾਉਣ ਦੇ ਲਈ ਹੀ ਜਿਹੜੀਆਂ ਵਾਰ-ਵਾਰ ਵੀਡੀਓ ਆ ਰਹੀਆਂ ਸੀ ਔਰ ਵਾਰ-ਵਾਰ ਉਹਨਾਂ ਤੇ ਜਿਹੜੇ ਸੋਸ਼ਲ ਮੀਡੀਆ ਰਾਹੀਂ ਜੋ ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ ਸੀ, ਉਹ ਦੇਖੋ ਗੱਲ ਸੱਚ ਹੋਈ, ਉਹੀ ਗੱਲ ਹੋਇਆ ਵੀ ਉਹਨਾਂ ਦੀ ਜੱਜਮੈਂਟ ਤੇ ਬੁਰਾ ਅਸਰ ਪਿਆ।
ਤੁਸੀਂ ਮੀਡੀਆ ਦੀ ਗੱਲ ਕਰ ਰਹੇ ਹੋ, ਮੈਂ ਮੀਡੀਆ ਤੇ ਇੱਕ ਹੋਰ ਤੁਹਾਨੂੰ ਸਵਾਲ, ਇਹ ਮੇਰਾ ਸਵਾਲ ਹੈ ਕਿ ਮੀਡੀਆ ਨੇ ਤਾਂ ਜੋ ਪੱਖ ਰੱਖੇ ਆ ਉਹ ਪੇਸ਼ ਕਰਦਾ ਰਿਹਾ, ਪਰ ਜਿਹੜੀ ਜੱਜਮੈਂਟ ਸੀ ਉਹ ਤਾਂ ਦੋ ਵਕੀਲਾਂ ਦੀ ਸੀ, ਦੋਨਾਂ ਵਕੀਲਾਂ ਦੀ ਬਹਿਸ ਹੋਣੀ ਸੀ। ਜੋ ਫੈਸਲਾ ਜੱਜ ਸਾਹਿਬ ਨੇ ਲੈਣਾ ਸੀ ਉਹ ਵਕੀਲਾਂ ਥਰੂ, ਕਿਉਂਕਿ ਜੱਜ ਕੋਲ ਇੰਨਾ ਟਾਈਮ ਨਹੀਂ ਜੱਜ ਸਾਹਿਬ ਕੋਲ ਹੁੰਦਾ ਕਿ ਉਹ ਵੀਡੀਓ ਦੇਖਣ। ਤੁਹਾਡੀ ਵਕਾਲਤ ਦਾ, ਇਹ ਤੁਹਾਡੇ ਦੋ ਵਕੀਲਾਂ ਦੇ ਉੱਤੇ ਸਵਾਲ ਕਿਉਂ ਨਹੀਂ ਖੜੇ ਹੁੰਦੇ?
ਬਹੁਤ ਅੱਛਾ, ਤੁਸੀਂ ਬਹੁਤ ਅੱਛਾ ਸਵਾਲ ਕੀਤਾ। ਦੇਖੋ, ਉਸ ਦਿਨ ਤੁਸੀਂ ਆਪ ਤੁਸੀਂ ਚੈੱਕ ਕਰ ਸਕਦੇ ਆ ਤੇ ਉਹਦੇ ਵਿੱਚ ਕੀ ਹੋਇਆ, ਜਦ ਉਸ ਦਿਨ ਆਰਗੂਮੈਂਟਸ ਹੋਣੇ ਸੀ, ਜੋ ਤੁਸੀਂ ਉੱਥੇ ਦੇਖਿਆ ਹੋਣਾ ਅਦਾਲਤ ਦੇ ਬਾਹਰ, ਇਹ ਜੋ ਵੀ ਅਦਾਲਤ ਦੇ ਬਾਹਰ ਸਭ ਕੁਝ ਲਿਖ ਕੇ ਲਾ ਦਿੱਤਾ ਜਾਂਦਾ ਆ, ਜੋ ਵੀ ਵੀ ਦੱਸਿਆ ਜਾਂਦਾ ਵੀ ਅੱਜ ਆਰਗੂਮੈਂਟਸ ਆ। ਜੇ ਆਰਗੂਮੈਂਟਸ ਹੋਣੇ ਸੀ ਤੇ ਆਰਗੂਮੈਂਟਸ ਹੋਏ ਕਿਉਂ ਨਹੀਂ? ਘੱਟੋ ਘੱਟ ਨਹੀਂ ਜੋ ਇਹ ਕੇਸ ਸੀ ਹਾਈ ਪ੍ਰੋਫਾਈਲ ਕੇਸ ਸੀ, ਘੱਟੋ ਘੱਟ ਨਹੀਂ ਇੱਥੇ ਤਾਂ ਤਿੰਨ ਚਾਰ ਘੰਟਿਆਂ ਦੀ ਬਹਿਸ ਚੱਲਣੀ ਚਾਹੀਦੀ ਸੀ, ਲੇਕਿਨ ਕੋਈ ਆਰਗੂਮੈਂਟਸ ਨਹੀਂ ਹੋਏ। ਮੈਂ ਦੇਖਿਆ ਪ੍ਰੋਫਟ ਬਜਿੰਦਰ ਜੀ ਅੰਦਰ ਜਾਂਦੇ ਆ ਤੇ ਉਸੇ ਟਾਈਮ ਜਿਹੜਾ ਉਹਨਾਂ ਨੂੰ ਜਿਹੜਾ ਦੋਸ਼ੀ ਕਰਾਰ ਇਹ ਉਹਨਾਂ ਨੂੰ ਕੀਤਾ ਜਾਂਦਾ ਆ। ਜਦ
ਫਿਰ ਇਹ ਤੁਸੀਂ ਆਪਣੇ ਵਕੀਲ ਨਾਲ ਹੀ ਪੁੱਛੀ ਹੈ ਵੀ ਭਾਈ ਇਹ ਕੀ ਹੋਇਆ, ਇੱਕ ਮਿੰਟ 'ਚ ਗਏ ਆ, ਕੋਈ ਆਰਗੂਮੈਂਟ ਨਹੀਂ ਹੋਇਆ?
ਦੇਖੋ ਜੀ, ਬੜਾ ਚਿੰਤਾ ਦਾ ਵਿਸ਼ਾ ਆ। ਮੈਂ ਆਪ ਬੜਾ ਸੋਚ ਕੇ ਹੈਰਾਨ ਆ ਵੀ ਵਕੀਲ ਜਿਹੜੇ ਵਕੀਲ ਸਾਡੇ ਸਨ ਉੱਥੇ ਕੀ ਗੱਲ ਹੋਈ, ਕਿਉਂਕਿ ਮੈਂ ਇਹੀ ਸੋਚਦਾ ਸੀ, ਮੈਂ ਦੇਖੋ ਹਜੇ ਵੀ ਜਿੱਦਣ ਮੇਰੇ ਆਰਡਰਾਂ ਦੀ ਕਾਪੀ ਹੱਥ ਆ ਗਈ, ਜੱਜਮੈਂਟ ਦੀ ਕਾਪੀ ਹੱਥ ਆ ਗਈ, ਤੇ ਮੈਂ ਤਾਂ ਚਾਹੁੰਦਾ ਵੀ ਮੈਨੂੰ ਮੈਂ ਆਰਡਰਾਂ ਦੀ ਕਾਪੀ ਦੇਖਾਂ, ਜੱਜਮੈਂਟ ਦੇਖਾਂ ਵੀ ਜਿਹੜੇ ਉੱਥੇ ਕੀ ਆਰਗੂਮੈਂਟਸ ਹੋਏ ਔਰ ਆਰਗੂਮੈਂਟਸ ਜਿਹੜੇ ਹੋਏ, ਰਿਟਨ ਆਰਗੂਮੈਂਟਸ ਕੀ ਹੋਏ ਆ, ਹਰ ਚੀਜ਼ ਦੀ ਮੈਂ ਜਾਣ, ਕਿਉਂਕਿ ਦੇਖੋ ਜਦੋਂ ਵੀ ਕੇਸ ਹੁੰਦਾ ਆ ਉਸ ਕੇਸ ਦੀ ਉਸ ਕੇਸ ਦੀ ਮੈਂ ਹੁਣ ਪੈਰ ਪੈਰਵਾਈ ਕਰ ਰਿਹਾ ਆ, ਉਹਨੂੰ ਜਾਣਨ ਦੀ ਕੋਸ਼ਿਸ਼ ਕਰ ਰਿਹਾ ਆ, ਕਿਉਂਕਿ ਅਸਲ ਸਾਨੂੰ ਵੀ ਪਤਾ ਲੱਗਣਾ ਚਾਹੀਦਾ ਆ। ਦੇਖੋ ਮੈਂ ਚਾਹੁੰਦਾ ਜੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਫੈ ਇਹ ਜੋ ਫੈਸਲਾ ਸੁਣਾਇਆ ਆ, ਲੇਕਿਨ ਉਸ ਫੈਸਲੇ ਦਾ ਮੀਡੀਆ ਨੂੰ ਕਿੱਦਾਂ ਪਹਿਲਾਂ ਪਤਾ ਲੱਗ ਜਾਂਦਾ ਆ ਵੀ ਇਹਦੇ ਵਿੱਚ ਵੀ ਪੰਜ ਬੰਦੇ ਦੋਸ਼ੀ ਆ, ਇਹ ਪੰਜ ਬੰਦੇ ਬਾਇੱਜ਼ਤ ਬਰੀ ਕੀਤੇ ਆ ਔਰ ਪ੍ਰੋਫਟ ਬਜਿੰਦਰ ਸਿੰਘ ਨੂੰ ਜਿਹੜਾ ਦੋਸ਼ੀ ਕਰਾਰ ਕੀਤਾ ਗਿਆ। ਜੇ ਤੁਸੀਂ ਆਨਲਾਈਨ ਚੈੱਕ ਕਰੋਗੇ ਤੇ ਆਨਲਾਈਨ ਜਦੋਂ ਤੁਸੀਂ ਇਹ ਚੈੱਕ ਕਰਦੇ ਆ, ਉਹ ਜੋ ਵੀ ਜੋ ਵੀ ਮੇਰੇ ਕੋਲ ਸਲਾਈਡਾਂ ਹੈਗੀਆਂ ਸਾਰੀਆਂ, ਜੋ ਵੀ ਮੈਂ ਮੇਰੇ ਸਕਰੀਨਸ਼ਾਟ ਵੀ ਆ, ਉਹਦੇ ਵਿੱਚ ਤਾਂ ਦੱਸਿਆ ਜਾਂਦਾ ਉਸ ਦਿਨ ਜਿਹੜਾ ਅਠਾਈ ਇਹ ਮਾਰਚ ਇਹ ਦੋ ਹਜ਼ਾਰ ਪੱਚੀ ਨੂੰ ਤਾਂ ਸਿਰਫ ਆਰਗੂਮੈਂਟ ਸੀ, ਔਰ ਜੇ ਆਰਗੂਮੈਂਟ ਸੀ ਤੇ ਉਸ ਦਿਨ ਜੱਜਮੈਂਟ ਮੀਡੀਆ ਨੇ ਪਹਿਲਾਂ ਹੀ ਸੁਣਾਤੀ ਵੀ ਉਹ ਦੋਸ਼ੀ ਕਰਾਰ,
ਨਹੀਂ, ਇਹ ਤਾਂ ਫੈਸਲਾ ਜਿਹੜਾ ਜੱਜਮੈਂਟ ਦਾ ਹੋਇਆ, ਜੋ ਸਲਾਹ ਜੋ ਵੀ ਉਹਨਾਂ ਨੇ ਮਾਨਯੋਗ ਅਦਾਲਤ ਨੇ, ਜੱਜ ਸਾਹਿਬ ਨੇ ਦੱਸਿਆ ਵੀ ਇਹਨਾਂ ਦੋਸ਼ ਤੈਅ ਹੋ ਗਏ ਆ, ਇਹ ਤੇ ਕੋਰਟ ਨੇ ਕੀਤੇ ਆ, ਨਾ ਕਿ ਮੀਡੀਆ ਨੇ।
ਤੇ ਫੈਸਲਾ ਉਸ ਦਿਨ ਤੁਸੀਂ ਨਹੀਂ ਦੇਖੋ ਦੋਸ਼ ਤੈਅ ਹੋ ਗਿਆ ਨਹੀਂ, ਉਹ ਤੋਂ ਬਾਅਦ ਨਹੀਂ ਦੇਖੋ ਉਹ ਤੋਂ ਬਾਅਦ ਆਰਗੂਮੈਂਟ ਸੀ। ਇਹ ਇੱਕ ਇੱਕ ਕੋਰਟ ਦੀ ਜਿਹੜੀ ਪ੍ਰੋਸੀਡਿੰਗ ਹੁੰਦੀ ਆ ਉਹਨੂੰ ਸਮਝਣ ਦੀ ਲੋੜ ਆ। ਜੇ ਕੋਰਟ ਦੀ ਪ੍ਰੋਸੀਡਿੰਗ ਨੂੰ ਕਿਸ ਤਰ੍ਹਾਂ ਚੱਲੀ, ਕਿਵੇਂ ਚੱਲੀ, ਡਿਫੈਂਸ ਆਰਗੂਮੈਂਟ ਆਰਗੂਮੈਂਟ ਉਹਨਾਂ ਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਆ ਵੀ ਮੈਂ ਉਹਨਾਂ ਗੱਲਾਂ ਨੂੰ ਹੱਲੇ ਅੱਗੇ ਨਹੀਂ ਕਰਨਾ ਚਾਹੁੰਦਾ, ਕਿਉਂਕਿ ਜਦੋਂ ਮੇਰੇ ਹੱਥ ਇਹ ਆਰਡਰਾਂ ਦੀ ਕਾਪੀ ਆ ਗਈ, ਜਦੋਂ ਮੇਰੇ ਕੋਲ ਜੱਜਮੈਂਟ ਦੀ ਕਾਪੀ ਆ ਗਈ, ਤੇ ਮੈਂ ਉਸ ਗੱਲ ਨੂੰ ਪੂਰੀ ਗੰਭੀਰਤਾ ਦੇ ਨਾਲ, ਕਿਉਂਕਿ ਮੈਂ ਉਹਨੂੰ ਸਮਝਣਾ ਵੀ ਚਾਹੁੰਦਾ ਆ ਵੀ ਅਸਲ ਸੱਚਾਈ ਕੀ ਸੀ, ਕਿਉਂਕਿ ਮੈਂ ਹਰ ਚੀਜ਼ ਨੂੰ ਦੇਖੋ ਜਿੰਨੀ ਕੁ ਮੈਨੂੰ ਕਾਨੂੰਨ ਦੀ ਜਾਣਕਾਰੀ ਆ, ਜੋ ਮੈਂ ਵੀ ਇੱਕ ਕਾਨੂੰਨ ਦੇ ਨਾਲ ਦੇਖੋ ਮੈਂ ਇੱਕ ਮੈਂ ਖੁਦ ਜਿਹੜੀ ਪੋਲੀਟੀਕਲ ਜਿਹੜੀ ਐਡਵੋਕੇਸੀ ਕਰਦਾ ਆ, ਉਹਦੇ ਨਾਲ ਮੈਂ ਸੋਸ਼ਲ ਐਡਵੋਕੇਸੀ ਕਰਦਾ ਆ। ਉਹ ਐਡਵੋਕੇਸੀ ਦੇ ਨਾਲ ਨਾਲ ਮੈਂ ਇੱਕ ਸਮਾਜ ਦੇ ਵਿੱਚ ਮੈਂ ਚਾਹੁੰਦਾ ਵੀ ਕਿਸੇ ਤਰ੍ਹਾਂ ਦਾ ਵੀ ਹਰੇਕ ਇਸੇ ਤਰ੍ਹਾਂ ਲੱਗੇ ਵੀ ਜਿਹੜਾ ਇਹ ਫੈਸਲਾ ਜੇ ਔਨ ਮੈਰਿਟ ਫੈਸਲਾ ਹੋਇਆ ਆ, ਤੇ ਜਦ ਮੇਰੇ ਉਹ ਆਰਡਰਾਂ ਦੀ ਕਾਪੀ ਹੱਥ ਆਏਗੀ ਜਾਂ ਜੱਜਮੈਂਟ ਮੇਰੇ ਹੱਥ ਆਏਗੀ ਤਾਂ ਮੈਂ ਉਹ ਮੀਡੀਆ ਦੇ ਸਾਹਮਣੇ ਆਵਾਂਗਾ, ਉਹਦੇ ਲਈ ਪੀਸੀ ਵੀ ਕਰਾਂਗਾ, ਪ੍ਰੈਸ ਕਾਨਫਰੰਸ ਵੀ ਕਰਾਂਗਾ ਵੀ ਇਹ ਜਿਹੜਾ ਕੇਸ ਜਿਹੜਾ ਆ ਔਨ ਮੈਰਿਟ ਫੈਸਲਾ ਕਿਉਂ ਮੈਨੂੰ ਲੱਗ ਰਿਹਾ, ਕਿਉਂਕਿ ਔਨ ਮੈਰਿਟ ਕਿਉਂਕਿ ਉੱਥੇ ਬਹਿਸ ਹੋਣੀ ਸੀ, ਇਹ ਜਿਹੜਾ ਮੇਰੇ ਕਹਿਣ ਦਾ ਮਤਲਬ ਆਰਗੂਮੈਂਟਸ ਹੋਣੇ ਸੀ, ਇੱਕ ਦੂਜੇ ਦੀਆਂ ਦਲੀਲਾਂ ਦਿੱਤੀਆਂ ਜਾਣੀਆਂ ਸੀ। ਲੇਕਿਨ ਮੈਨੂੰ ਇਸ ਤਰ੍ਹਾਂ ਲੱਗਾ ਵੀ ਵੀ ਕੁਝ ਵੀ ਨਹੀਂ ਹੋਇਆ। ਇਹ ਬੜਾ ਸੋਚਣ ਵਾਲੀ ਗੱਲ ਹੈ। ਘੱਟੋ ਘੱਟ ਤਾਂ ਤਿੰਨ ਚਾਰ ਘੰਟੇ ਤਾਂ ਇਸ ਗੱਲ ਤੇ ਵੈਸੇ ਹੀ ਜੋ ਜਿੰਨਾ ਇਹ ਕੇਸ ਹਾਈ ਪ੍ਰੋਫਾਈਲ ਕੇਸ ਸੀ, ਇੱਥੇ ਤਾਂ ਘੱਟੋ ਘੱਟ ਤਿੰਨ ਚਾਰ ਘੰਟਿਆਂ ਦੀ ਜਿਹੜੀ ਜਿਹੜੀ ਬਹਿਸ ਹੋਣੀ ਸੀ।
ਪਰ ਜਿਹੜੇ ਪਾਸਟਰ ਜੀ ਉੱਤੇ ਸੰਗੀਨ ਜੁਰਮ ਸੀਗੇ, ਤੁਹਾਨੂੰ ਲੱਗਦਾ ਸੀ ਜਿਹੜੇ ਸੰਗੀਨ ਜੁਰਮ ਨੇ, ਤੁਸੀਂ ਪਾਸਟਰ ਜੀ ਨਾਲ ਰਹੇ ਹੋ, ਕਿੰਨੇ ਸੱਚ ਸੀ ਤੇ ਕੀ ਇਹ ਕੋਈ ਸਾਜ਼ਿਸ਼ ਰਚੀ ਗਈ ਹੈ ਕਿ ਪਾਸਟਰ ਬਜ- ਬਜਿੰਦਰ ਜੀ ਨੂੰ ਫਸਾਉਣਾ ਆ, ਜਾਂ ਫਿਰ ਵਾਕਈ ਜੋ ਜਿਹੜੇ ਉਹ ਸੰਗੀਨ ਜੁਰਮ ਨੇ, ਲ- ਲੜਕੀ ਦਾ ਬਿਆਨ ਸੀ ਜਾਂ ਤਿੰਨ ਸੌ ਛਿਹੱਤਰ ਦੇ ਲੱਗੇ ਔਰ ਦੋ ਹਜ਼ਾਰ ਅਠਾਰਾਂ ਦਾ ਕੇਸ ਸੀ, ਉਹਨੂੰ ਜਿਹੜਾ ਆ ਲੱਗਾ, ਉਹ ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਸੱਚ ਸੀ ਉਹ?
ਨਹੀਂ, ਉਹਨਾਂ ਦੇ ਕੇਸ ਨੂੰ ਬੜਾ ਪ੍ਰਭਾਵਿਤ ਕੀਤਾ ਗਿਆ। ਮੀਡੀਆ ਟ੍ਰਾਇਲ ਮੈਂ ਕਿਉਂ ਕਹਿ ਰਿਹਾ ਹਾਂ ਬਾਰ-ਬਾਰ, ਔਰ ਬਾਕੀ ਮੈਂ ਬਹੁਤ ਸਾਰੀਆਂ ਚੀਜ਼ਾਂ ਦੇ ਖੁਲਾਸੇ ਤੁਹਾਡੇ ਅੱਗੇ ਕਰਾਂਗਾ। ਬਾਕੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਦੇਖੋ ਜੇ ਸੈਸ਼ਨ ਕੋਰਟ ਨੇ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਆ, ਦੇਖੋ ਉਸ ਤੋਂ ਬਾਅਦ ਵੀ ਜਿਹੜੀਆਂ ਇਹ ਆ, ਉਸ ਤੋਂ ਬਾਅਦ ਹਾਈ ਕੋਰਟ ਹਾਈ ਕੋਰਟ ਆ। ਦੇਖੋ ਇਹ ਨਹੀਂ ਹੈਗਾ ਵੀ ਜੇ ਸੈਸ਼ਨ ਕੋਰਟ ਨੇ ਇਹ ਸਜ਼ਾ ਸੁਣਾ ਦਿੱਤੀ ਆ ਤੇ ਉਸ ਤੋਂ ਗਾਂਹ ਅਗਲੀਆਂ ਅਦਾਲਤਾਂ ਨਹੀਂ। ਦੇਖੋ ਉਸ ਤੋਂ ਬਾਅਦ ਬਹੁਤ ਸਾਰੀਆਂ ਅਗਲੀਆਂ ਅਦਾਲਤਾਂ ਦੇ ਵਿੱਚ ਫੈਸਲੇ ਹਰ ਵਿਅਕਤੀ ਨੂੰ ਇਨਸਾਫ ਮਿਲ ਜਾਂਦਾ ਆ, ਕਿਉਂਕਿ ਅਗਲੀਆਂ ਅਦਾਲਤਾਂ ਵੀ ਇਸੇ ਇਹ ਆਪਾਂ ਜੇ ਕਹਿ ਦਈਏ ਫੁੱਲ ਫੁੱਲ ਐਂਡ ਫਾਈਨਲ ਨਹੀਂ ਇਹ, ਜੇ ਆਪਾਂ ਕਹਿ ਦਈਏ ਇਹ ਜਿਹੜਾ ਫੁੱਲ ਐਂਡ ਫਾਈਨਲ ਆ, ਲੇਕਿਨ ਇਹ ਅਜੇ ਅਗਲੀਆਂ ਅਦਾਲਤਾਂ ਦੇ ਵਿੱਚ ਵੀ ਇਹ ਗੱਲ ਜਾਏਗੀ, ਲੇਕਿਨ ਔਨ ਮੈਰਿਟ ਜਿਹੜਾ ਫੈਸਲਾ ਹੋਵੇ। ਦੇਖੋ ਅਸੀਂ ਚਾਹੁੰਦੇ ਆ ਵੀ ਜੇ ਉਹ ਦੋਸ਼ੀ ਆ ਜਾਂ ਕਿਵੇਂ ਦੋਸ਼ੀ, ਕਿਉਂਕਿ ਮੈਂ ਤਾਂ ਜੱਜਮੈਂਟ ਦੀ ਕਾਪੀ ਦੇਖਣ ਤੋਂ ਬਾਅਦ ਹੀ ਮੈਂ ਤਾਂ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰ ਸਕਦਾ ਆ, ਕਿਉਂਕਿ ਮੈਂ ਦੇਖਣਾ ਚਾਹੁੰਦਾ ਵੀ ਜੋ ਜੋ ਵੀ ਪ੍ਰੋਸੀਡਿੰਗ ਦੇ ਵਿੱਚ ਕੀ ਚੱਲਿਆ ਸੀ, ਜਾਂ ਮੰਨ ਲਓ ਜਿਹੜੇ ਡਿਫੈਂਸ ਆਰਗੂਮੈਂਟ ਕੀ ਚੱਲੇ ਸੀ, ਜਾਂ ਉਹਨੂੰ ਉਹਨੂੰ ਮੈਂ ਜਦੋਂ ਬਰੀਕੀ ਦੇ ਨਾਲ ਪੜ੍ਹਾਂਗਾ ਤੇ ਫਿਰ ਮੈਂ ਉਸ ਗੱਲ ਨੂੰ ਤੁਹਾਡੇ ਅੱਗੇ ਰੱਖਾਂਗਾ ਵੀ, ਕਿਉਂਕਿ ਹੱਲੇ ਮੈਂ ਕੀ ਜਵਾਬ ਦੇਵਾਂ, ਕਿਉਂਕਿ ਹਜੇ ਤੱਕ ਤਾਂ ਮੇਰੇ ਮੇਰੇ ਕੋਲ ਕੋਈ ਆਰਡਰਾਂ ਦੀ ਕਾਪੀ ਨਹੀਂ, ਮੇਰੇ ਕੋਲ ਕੋਈ ਜੱਜਮੈਂਟ ਦੀ ਕਾਪੀ ਨਹੀਂ। ਕਿਉਂਕਿ ਮੇਨ ਜਿਹੜੀ ਖਾਸ ਗੱਲ ਆ ਉਹ ਜੱਜਮੈਂਟ ਦੀ ਜਿੱਦਣ ਕਾਪੀ ਮੇਰੇ ਹੱਥ ਆ ਗਈ ਜਾਂ ਉਹ ਜੱਜਮੈਂਟ ਦੀ ਜਿਹੜੀ ਆ ਜਾਂ ਆਰਡਰਾਂ ਦੀ ਕਾਪੀ ਮੇਰੇ ਕੋਲ ਹੋਈ, ਤੇ ਮੈਂ ਅਗਲੀ ਗੱਲਾਂ ਫਿਰ ਤਾਂ ਹੀ ਮੀਡੀਆ ਅੱਗੇ ਕਰੂੰਗਾ। ਪਰ ਲੇਕਿਨ ਮੈਂ ਇਹ ਦੇਖਿਆ ਆ ਵੀ ਇਹ ਜਿਹੜਾ ਕੇਸ ਕਿਤੇ ਨਾ ਕਿਤੇ ਮੀਡੀਆ ਟ੍ਰਾਇਲ ਕਰਕੇ ਬੜਾ ਪ੍ਰਭਾਵਿਤ ਹੋਇਆ।
ਤੁਹਾਡੀ ਗੱਲ ਮੈਂ ਮੰਨ ਲੈਂਦਾ, ਚਲੋ ਵੀਡੀਓ ਵਾਇਰਲ ਹੁੰਦੀਆਂ ਰਹੀਆਂ, ਵੀਡੀਓ ਹੁੰਦੀਆਂ ਨੇ, ਹੁਣ ਕੇਸ ਅੰਡਰ ਟਰਾਇਲ ਤੇ ਚੱਲ ਰਿਹਾ, ਫੈਸਲਾ ਬਹੁਤ ਦੇਰ 'ਚ, ਬਹੁਤਾ ਦੇਰ ਨਹੀਂ ਸੀ, ਜਲਦ ਆ ਜਾਣਾ ਸੀ, ਲੇਕਿਨ ਦੋ ਕੇਸ ਹੋਰ ਹੋ ਗਏ। ਇੱਕ ਕਪੂਰਥਲੇ ਵਾਲੀ ਲੜਕੀ ਦਾ ਉੱਤੇ ਵੀ ਛੇੜਛਾੜ ਦਾ ਕੇਸ ਹੋ ਗਿਆ ਜਿਹਤੇ ਪੋਸਕੋ ਲੱਗ ਗਈ। ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋ ਗਈ ਹੈ ਵੀ ਪਾਸਟਰ ਜਿਹੜੇ ਖੁਦ ਆਪਣੀ ਉੱਤੇ EMPLOYEES ਨੂੰ ਕੁੱਟ ਰਹੇ ਨੇ।
ਦੇਖੋ, ਉਹ ਜਿਹੜੇ ਜਿਹੜੀ ਵੀਡੀਓ ਹੈ ਜਿਹਦੇ ਵਿੱਚ ਤੁਸੀਂ ਮੈਂ ਦੇਖ ਰਿਹਾ ਜੋ ਸੀਸੀਟੀਵੀ ਕੈਮਰੇ ਦੀ ਜੋ ਮੈਂ ਫੁਟੇਜ ਦੇਖੀ ਆ, ਉਹ ਤੇ ਚੌਦਾਂ ਫਰਵਰੀ ਸੀ, ਚੌਦਾਂ ਫਰਵਰੀ ਦੀ। ਜਿਹੜਾ ਇੱਕ ਲੜਕੀ ਜਿਹੜੀ ਕਪੂਰਥਲੇ ਤੋਂ ਆ, ਉਹ ਵੀ ਉਹ ਚੌਦਾਂ ਫਰਵਰੀ ਦਾ ਕੇਸ ਆ ਤੇ ਉਹ ਵੀ ਚੌਦਾਂ ਫਰਵਰੀ ਵਾਲਾ ਕੇਸ ਆ। ਦੋਨੇ ਇੱਕੋ ਹੀ ਮੰਥ ਦੇ ਆ ਔਰ ਇੱਕੋ ਹੀ ਮੰਥ ਦੇ ਕੇਸ ਆ, ਔਰ ਕਿਤੇ ਨਾ ਕਿਤੇ ਉਹਨਾਂ ਦੀਆਂ ਗੱਲਾਂ ਵੀ ਸੇਮ ਆ, ਜਿਹੜੀ ਉਹਨਾਂ ਦੀ ਗੱਲਾਂ ਕਾਫੀ ਸੇਮ ਆ। ਔਰ ਕਾਫੀ ਤੁਸੀਂ ਉਹ ਉਹਦੇ ਵਿੱਚ ਦੇਖੋਗੇ, ਇਸ ਤਰ੍ਹਾਂ ਲੱਗ ਰਿਹਾ ਵੀ ਜਿਹੜਾ ਇਹ ਜਿਹੜਾ ਪ੍ਰੀ ਪਲਾਨ ਜਿਹੜਾ ਆ ਨਾ, ਇਹ ਚੌਦਾਂ ਫਰਵਰੀ ਨੂੰ ਹੀ ਕਰ ਦਿੱਤਾ ਗਿਆ ਸੀ। ਦੇਖੋ, ਚੌਦਾਂ ਫਰਵਰੀ ਨੂੰ ਜੋ ਕੁਝ ਹੁੰਦਾ ਆ ਤੇ ਉਹੀ ਅਸੀਂ ਦੇਖਦੇ ਆ, ਜੋ ਜੋ ਗੱਲਾਂ ਹੋਈਆਂ ਉਹੀ ਗੱਲਾਂ ਬਾਰ-ਬਾਰ ਰਿਪੀਟ ਹੋ ਰਹੀਆਂ ਆ। ਕਿਉਂਕਿ ਹੋਣੀ ਜਿਹੜੀ ਜੇ ਵੀਡੀਓ ਜੀ, ਜੇ ਤੁਸੀਂ ਇਹ ਕਹਿੰਦੇ ਆ ਉਹ ਥੱਪੜ ਮਾਰਨ ਵਾਲੀ, ਉਹ ਵੀਡੀਓ ਜਦੋਂ ਜੱਜਮੈਂਟ ਆਉਣ ਵਾਲੀ ਸੀ ਉਦੋਂ ਹੀ ਆਉਣੀ ਸੀ। ਜਿਹੜੀ ਉਹ ਲੜਕੀ ਆ ਜਿਹੜੀ ਆ ਉਹ ਕਰੀਬਨ ਮੇਰੇ ਹਿਸਾਬ ਨਾਲ ਕਾਫੀ ਪੁਰਾਣਾ ਉਹ ਕੇਸ ਨੂੰ ਦੱਸਦੇ ਆ, ਤੇ ਉਹ ਵੀ ਹੁਣੀ ਆਏ। ਬੜੀ ਸੋਚਣ ਵਾਲੀ ਗੱਲ ਆ ਵੀ ਜਦੋਂ ਜੱਜਮੈਂਟ ਆਉਣ ਵਾਲੀ ਆ, ਕਿਉਂਕਿ ਇਹ ਗੱਲ ਨੂੰ ਇਸੇ ਕਰਕੇ ਅਸੀਂ ਐਸਆਈਟੀ ਨੂੰ ਕਿਹਾ ਸੀ ਵੀ ਤੁਸੀਂ ਇਹਦੀ ਗੰਭੀਰਤਾ ਦੇ ਨਾਲ ਜਾਂਚ ਕਰੋ। ਬਾਕੀ ਐਸਆਈਟੀ ਦੇਖ ਰਹੀ ਆ ਵੀ ਉਹਦਾ ਵੀ ਜਿਹੜਾ ਸਾਫ਼ ਖੁਲਾਸੇ ਹੋ ਜਾਣਗੇ।
ਤੇ ਪੀੜਤ ਜਿਹੜੀ ਮਹਿਲਾ ਆ, ਉਹ ਇਹ ਵੀ ਆਰੋਪ ਲਗਾ ਰਹੀ ਹੈ ਕਿ ਬਜਿੰਦਰ ਪਾਸਟਰ ਦੀ ਟੀਮ, ਬਜਿੰਦਰ ਪਾਸਟਰ ਨੇ ਇਹ ਤੇ ਪੋਲੀਟੀਕਲ ਪ੍ਰੈਸ਼ਰ ਪਾ ਪਾਏ। ਪੀੜਤ ਤੇ ਜਾਂ ਉਹਦੇ ਹਸਬੈਂਡ ਤੇ ਮਾਮਲੇ ਦਰਜ ਹੋਏ ਨੇ, ਉਹ ਕਿਸੇ ਕਾਂਗਰਸ ਦਾ ਖਾਸ ਲੀਡਰ, ਉਹਦਾ ਨਾਮ ਵੀ ਉਹਨਾਂ ਨੇ ਦੱਸਿਆ ਕਿ ਉਹਦੀ ਬਦੌਲਤ ਜਿਹੜੇ ਆ ਉਹ ਹੋਏ ਨੇ। ਕੀ ਬਜਿੰਦਰ ਸਾਹਿਬ ਨੇ ਪੋਲੀਟੀਕਲ ਦਾ ਸਾਥ ਲੈਣਾ ਸ਼ੁਰੂ ਕੀਤਾ ਉਸ ਕੇ ਉਸ ਕੇਸ?
ਨਹੀਂ ਨਹੀਂ, ਦੇਖੋ ਜੀ, ਮੈਂ ਤਾਂ ਜੋ ਵੀ ਉਹਨਾਂ ਦੇ ਜਿਹੜੇ ਮੈਂ ਉਸ ਕੇਸ ਬਾਰੇ ਜ਼ਿਆਦਾ ਨਹੀਂ ਜਾਣਦਾ। ਬਾਕੀ ਜਿਹੜੀ ਗੱਲ ਆ, ਦੇਖੋ ਜੀ, ਮੈਂ ਇਸ ਕੇਸ ਦੇ ਸਬੰਧ ਦੇ ਵਿੱਚ ਤੁਹਾਨੂੰ ਕੋਈ ਗੱਲ ਦੱਸਣਾ ਚਾਹੁੰਦਾ। ਜਿੱਦਣ ਮੇਰੇ ਕੋਲ ਜੱਜਮੈਂਟ ਦੀ ਕਾਪੀ ਆਈ, ਜਾਂ ਜਿਹੜਾ ਮੈਂ ਤਾਂ ਇਹ ਸੋਚਦਾ ਵੀ ਜਿਹੜੀ ਆਰਗੂਮੈਂਟਸ ਹੋਣੇ ਚਾਹੀਦੇ ਸੀ, ਦੋ ਤਿੰਨ ਘੰਟੇ ਦੀ ਆਰਗੂਮੈਂਟਸ ਹੋਣੇ ਚਾਹੀਦੇ ਸੀ, ਐਡਾ ਐਡਾ ਇਹ ਜਿਹੜਾ ਐਡਾ ਕੇਸ ਹਾਈ ਪ੍ਰੋਫਾਈਲ ਕੇਸ ਸੀ, ਉਹਦੇ ਵਿੱਚ ਇੱਕ ਮਿੰਟ ਦੇ ਵਿੱਚ ਕਿੱਦਾਂ ਫੈਸਲਾ ਸੁਣਾਇਆ ਗਿਆ, ਬੜੀ ਸੋਚਣ ਵਾਲੀ ਗੱਲ ਆ। ਸਾਡੇ ਜਿਹੜੇ ਜਿਹੜੇ ਵਕੀਲ ਸਨ, ਉਹਨਾਂ ਦੀ ਵਕੀਲਾਂ ਦੀ ਆਪਸ ਵਿੱਚ ਕੀ ਜਿਹੜੀ ਬਹਿ ਆਪਸ ਵਿੱਚ ਬਹਿਸ ਹੋਈ ਜਾਂ ਮੰਨ ਲਓ ਆਰਗੂਮੈਂਟਸ ਕੀ ਹੋਏ, ਇਹ ਤਾਂ ਸੋਚਣ ਵਾਲੀ ਗੱਲ ਆ। ਬਾਕੀ ਦੇਖਦੇ ਹਾਂ ਵੀ ਜਦੋਂ ਮੇਰੇ ਜੱਜਮੈਂਟ ਦੀ ਕਾਪੀ ਮੇਰੇ ਹੱਥ ਆਉਂਦੀ ਆ, ਜਿਹੜਾ ਉਹਨੂੰ ਦੇਖ ਸੋਚਿਆ ਜਾਏਗਾ ਵੀ ਔਨ ਮੈਰਿਟ ਫੈਸਲਾ ਹੋਇਆ ਜਾਂ ਨਹੀਂ ਹੋਇਆ। ਬਾਕੀ ਤਾਂ ਦੇਖਾਂਗੇ ਵੀ ਕਿਸ ਤਰ੍ਹਾਂ ਸਾਰੀਆਂ ਗੱਲਾਂ ਤਾਂ ਦੇਖੋ ਹੱਲੇ, ਕਿਉਂਕਿ ਮੇਰੇ ਤੱਕ ਜਿੱਦਣ ਜੱਜਮੈਂਟ ਦੀ ਕਾਪੀ ਹੱਥ ਆ ਗਈ ਔਰ ਜਿੱਦਣ ਵੀ ਜਾਂ ਔਨਲਾਈਨ ਜੇ ਜਿਹੜੇ ਆਰਡਰ ਆ ਜੇ ਅਪਲੋਡ ਕਰ ਦਿੱਤੇ ਗਏ, ਤੇ ਮੈਂ ਸਾਰੀਆਂ ਗੱਲਾਂ ਨੂੰ ਅੱਗੇ ਕਰਾਂਗਾ। ਲੇਕਿਨ ਮੈਂ ਇੰਨੀ ਗੱਲ ਜ਼ਰੂਰ ਕਰਨਾ ਵੀ ਇਹ ਜਿਹੜੀ ਫੁੱਲ ਐਂਡ ਫਾਈਨਲ ਨਹੀਂ ਜਿਹੜੀ ਆਪਾਂ ਜੱਜਮੈਂਟ ਨੂੰ ਕਹੀਏ, ਇਸ ਲਈ ਤਾਂ ਇਹ ਹੇਠਲੀਆਂ ਅਦਾਲਤਾਂ ਤੋਂ ਜਿਹੜੀਆਂ ਉੱਪਰਲੀਆਂ ਅਦਾਲਤਾਂ ਕਈ ਵੇਲੇ ਉਹ ਫੈਸਲਾ ਲੈਂਦੀਆਂ। ਕਈ ਵੇਲੇ ਬੰਦਾ ਸੈਸ਼ਨ ਕੋਰਟ ਦੇ ਵਿੱਚ ਜਿਹੜਾ ਉਹ ਦੋਸ਼ੀ ਪਾਇਆ ਜਾਂਦਾ ਹੁੰਦਾ, ਹਾਈ ਕੋਰਟ ਜਾਂ ਸੁਪਰੀਮ ਕੋਰਟ ਤੋਂ ਬੰਦਾ ਬਰੀ ਹੋ ਜਾਂਦਾ ਆ, ਕਿਉਂਕਿ ਉਤਲੀਆਂ ਜਿਹੜੀਆਂ ਅਦਾਲਤਾਂ ਆ ਉਹ ਇਸੇ ਕਰਕੇ ਬਣਾਈਆਂ ਗਈਆਂ ਆ ਵੀ ਜੇ ਕਿਸੇ ਗੱਲਾਂ ਉੱਤੇ ਜਾਂ ਜਿਨ੍ਹਾਂ ਗੱਲਾਂ ਉੱਤੇ ਵਿਚਾਰ ਕਰਨਾ ਚਾਹੀਦਾ ਸੀ ਜਾਂ ਜਿਨ੍ਹਾਂ ਗੱਲਾਂ ਦੇ ਉੱਤੇ ਚਾਨਣਾ ਪਾਉਣਾ ਚਾਹੀਦਾ, ਜਿਹੜੇ ਐਵੀਡੈਂਸਾਂ ਦੇ ਉੱਤੇ ਚਾਨਣਾ ਪਾਉਣਾ ਚਾਹੀਦਾ ਸੀ, ਕਈ ਵਾਰ ਉਹ ਨਹੀਂ ਪਾਇਆ ਜਾਂਦਾ। ਤੇ ਇਸੇ ਕਰਕੇ ਜਿਹੜੀਆਂ ਉੱਚ ਅਦਾਲਤਾਂ ਆ, ਚਾਹੇ ਹਾਈ ਕੋਰਟ ਚਾਹੇ ਸੁਪਰੀਮ ਕੋਰਟ, ਫਿਰ ਉਹਨਾਂ ਵਿੱਚ ਇਹ ਕੇਸ ਜਾਂਦੇ ਆ।
ਨਾ ਇੱਕ ਅਦਾਲਤ ਹਾਲੇ ਫੈਸਲਾ ਜਿਹੜਾ ਹੋ ਚੁੱਕਾ ਹੈ, ਸਜ਼ਾ ਹੋ ਚੁੱਕੀ ਹੈ, ਦੋ ਪੇਪਰ ਜਿਹੜੇ ਇਹਨਾਂ ਦੇ ਮਾਮਲੇ ਦਰਜ ਨੇ, ਉਹਦੀ ਹਾਲੇ ਕਾਰਵਾਈ ਚੱਲਣੀ ਆ। ਲੱਗਦਾ ਨਹੀਂ ਇੱਦਾਂ ਬਜਿੰਦਰ ਪਾਸਟਰ ਹੋਰ ਮੁਸ਼ਕਲਾਂ ਵੱਧ ਜਾਣਗੀਆਂ ਜੇ ਉਹਨਾਂ ਦੋਨਾਂ ਮਾਮਲਿਆਂ ਤੇ ਵੀ ਉਹਨਾਂ ਨੂੰ ਕੁਝ ਹੋ ਗਿਆ ਤੇ?
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਨਾ, ਇਹ ਸਭ ਕੁਝ ਇੱਕ ਹੋਣੀ ਜਿਹੜਾ ਹੋਣਾ ਸੀ ਜਦੋਂ ਜੱਜਮੈਂਟ ਆਉਣ ਵਾਲੀ ਆ, ਤੇ ਉਹਦੇ ਲਈ ਮੈਂ ਤੁਹਾਨੂੰ ਇੱਕ ਗੱਲ ਦੱਸੀ ਤਾਂ ਹੈਗੀ ਆ ਵੀ ਬਹੁਤ ਸਾਰੀਆਂ ਚੀਜ਼ਾਂ ਨੂੰ ਜਿਹੜਾ ਐਸ I T ਬੈਠੀ ਆ, ਐਸ I T ਆਪਣੀ ਗੱਲ ਨੂੰ ਅੱਗੇ ਰੱਖੇਗੀ। ਔਰ ਬਾਕੀ ਗੱਲ ਇਹ ਆ, ਮੈਂ ਚਾਹੁੰਦਾ ਵੀ ਹਰ ਵਿਅਕਤੀ ਨੂੰ ਇਨਸਾਫ ਮਿਲਣਾ ਚਾਹੀਦਾ, ਚਾਹੇ ਉਹ ਪੀੜਤ ਹੋਵੇ ਤੇ ਚਾਹੇ ਜੇ ਕੋਈ ਵਿਅਕਤੀ ਨਿਰਦੋਸ਼ ਆ ਤਾਂ ਉਹਨੂੰ ਵੀ ਇਨਸਾਫ ਮਿਲਣਾ ਚਾਹੀਦਾ, ਜੇ ਪੀੜਤ ਆ ਤਾਂ ਉਹਨੂੰ ਵੀ ਇਨਸਾਫ ਮਿਲਣਾ ਚਾਹੀਦਾ। ਫੈਸਲੇ ਜਿਹੜੇ ਆ ਔਨ ਮੈਰਿਟ ਹੋਣੇ ਚਾਹੀਦਾ। ਇੱਦਾਂ ਦੇ ਜਿਹੜੇ ਕੇਸ ਹੁੰਦੇ ਨੇ ਸਮਾਜਿਕ ਤੌਰ ਤੇ ਜਿਹੜੇ ਆ ਉਹ ਮੀਡੀਆ ਟ੍ਰਾਇਲ ਨਹੀਂ ਚੱਲਣਾ ਚਾਹੀਦਾ। ਇਸੇ ਕਰਕੇ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਆ ਵੀ ਜਿਹੜਾ ਮੀਡੀਆ ਟ੍ਰਾਇਲ ਤਾਂ ਚੱਲਣਾ ਹੀ ਨਹੀਂ ਚਾਹੀਦਾ, ਕਿਉਂਕਿ ਜਿੰਨ ਤੱਕ ਜੱਜਮੈਂਟ ਨਹੀਂ ਆਉਂਦੀ। ਜੱਜਮੈਂਟ ਆਉਣ ਤੋਂ ਪਹਿਲਾਂ ਹੀ ਸਭ ਕੁਝ ਮੀਡੀਆ ਦੇ ਵਿੱਚ ਓਪਨ ਹੋ ਗਿਆ ਸੀ। ਮੀਡੀਆ ਤਾਂ ਵਾਰ-ਵਾਰ ਉਸ ਕੇਸ ਨੂੰ ਇੱਦਾਂ ਉਛਾਲ ਰਿਹਾ ਸੀ। ਇਹ ਕੇਸ ਦੇ ਉੱਤੇ ਬਹੁਤ ਟੀਕਾ ਟਿੱਪਣੀ ਕੀਤੀ ਗਈ ਔਰ ਕਿਉਂਕਿ ਜਿਹੜੀ ਉਹਨਾਂ ਦੀ ਜੱਜਮੈਂਟ ਦੇ ਉੱਤੇ ਬੜੇ ਸਵਾਲ ਚੁੱਕੇ ਗਏ। ਹੁਣ ਵੀ ਦੇਖੋ ਕਿੰਨੀ ਗੱਲ ਬੜੀ ਸੋਚਣ ਵਾਲੀ ਗੱਲ ਆ ਜੀ, ਉੱਥੇ ਕਹਿੰਦੇ ਜੀ ਪਾਸਟਰ ਸਾਹਿਬ ਨੇ ਕਿਹਾ ਜੀ ਮੇ ਮੇਰੀ ਲੱਤ ਦੇ ਵਿੱਚ ਰੋਡ ਆ, ਜਾਂ ਮੰਨ ਲਓ ਮੈਂ ਮੇਰੇ ਬੱਚੇ ਨੇ ਆਹ ਆ, ਉਹ ਕਿੱਥੇ ਆ, ਕੀ ਆ ਗੱਲਾਂ, ਕਿੰਨੀ ਸੱਚਾਈ ਆ ਉਹਨਾਂ ਗੱਲਾਂ ਦੇ ਵਿੱਚ। ਬਸ ਐਵੇਂ ਮੀਡੀਆ ਦੇ ਉੱਤੇ ਜਿਹੜਾ ਮੈਂ ਇਹ ਵੀ ਸੋਚ ਕੇ ਹੈਰਾਨ, ਉਹਨਾਂ ਦੇ ਵਕੀਲ ਨੇ ਉਹ ਗੱਲਾਂ ਨੂੰ ਜਨਤਕ ਕੀਤਾ ਜੋ ਜੱਜ ਸਾਹਿਬ ਦੇ ਅੰਦਰ। ਦੇਖੋ, ਜਦੋਂ ਜੱਜ ਸਾਹਿਬ ਨੂੰ ਅਸੀਂ ਮਾਈ ਲਾਰਡ ਦਾ ਦਰਜਾ ਦਿੰਦੇ ਹਾਂ, ਮਾਈ ਲਾਰਡ ਅਸੀਂ ਇਹ ਜਾਣਦੇ ਹਾਂ ਵੀ ਜਿੱਥੇ ਲੋਕ ਇਨਸਾਫ ਲੈਂਦੇ ਆ, ਇੱਕ ਇਨਸਾਫ ਦਾ ਇੱਕ ਜਿੱਥੇ ਘਰ ਆ, ਵੀ ਜਿੱਥੇ ਲੋਕ ਆਪਣੀ ਗੁਹਾਰ ਲਾਉਂਦੇ ਆ, ਤੇ ਉਹ ਗੱਲਾਂ ਜਿਹੜੀਆਂ ਜੱਜ ਸਾਹਿਬ ਦੀਆਂ ਗੱਲਾਂ ਨੂੰ ਵੀ ਇੱਕ ਉਹਨਾਂ ਦੇ ਵਕੀਲ ਨੇ ਜਨਤਕ ਕੀਤਾ, ਉਹ ਗੱਲ ਦੇ ਵਿੱਚ ਕਿੰਨੀ ਸੱਚਾਈ ਆ। ਮੈਂ ਉਸ ਦੇਖਣਾ ਵੀ ਜਦੋਂ ਜੱਜਮੈਂਟ ਦੀ ਕਾਪੀ ਆਉਣ ਤੋਂ ਬਾਅਦ ਵੀ ਕਿੰਨੀਆਂ ਕੁ ਗੱਲਾਂ ਜਿਹੜੀਆਂ ਮੀਡੀਆ, ਸੋਸ਼ਲ ਮੀਡੀਆ ਦਾ ਟਰਾਇਲ ਚੱਲ ਕੇ ਚਲਾਈਆਂ ਗਈਆਂ। ਦੇਖੋ, ਮੈਂ ਜਿੰਨੀ ਕੁ ਸਮਝ ਰੱਖਦਾ ਆ ਜਾਂ ਜੋ ਵੀ ਮੈਂ, ਕਿਉਂਕਿ ਮੈਂ ਪੋਲੀਟੀਕਲ ਐਡਵੋਕੇਸੀ ਜਾਂ ਸੋਸ਼ਲ ਐਡਵੋਕੇਸੀ ਕਰਦਾ ਆ ਔਰ ਉਹਦੇ ਨਾਲ ਮੈਂ ਉਹ ਉਹਦਾ ਕਰਕੇ ਜਿੰਨੀ ਕੁ ਮੈਨੂੰ ਸਮਝ ਆ, ਲੇਕਿਨ ਮੈਂ ਆਮ ਵਿਅਕਤੀ ਕਹਿ ਸਕਦਾ, ਕਾਨੂੰਨ ਦਾ ਮੈਂ ਓਨਾ ਜਾਣਕਾਰ ਨਹੀਂ ਜਿੰਨੇ ਸਾਡੇ ਤੋਂ ਉੱਪਰ ਵੀ ਬੜੇ ਕਾਨੂੰਨ ਦੇ ਜਿਹੜੇ ਮਾਹਿਰ ਲੋਕ ਆ। ਲੇਕਿਨ ਮੈਂ ਇੰਨਾ ਜ਼ਰੂਰ ਆ ਵੀ ਆਉਣ ਵਾਲੇ ਸਮੇਂ ਜੱਜਮੈਂਟ ਦੀ ਕਾਪੀ ਆਉਣ ਤੋਂ ਬਾਅਦ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰ ਦੇਵਾਂਗਾ ਵੀ ਜਿਹੜਾ ਇਹ ਫੈਸਲਾ ਔਨ ਮੈਰਿਟ ਫੈਸਲਾ ਹੋਇਆ ਜਾਂ ਨਹੀਂ ਹੋਇਆ। ਪਰ ਜਿਸ ਤਰ੍ਹਾਂ ਮੈਨੂੰ ਲੱਗਾ ਬਿਨਾਂ ਬਹਿਸ, ਬਿਨਾਂ ਆਰਗੂਮੈਂਟਸ ਹੋਏ, ਜੋ ਕਿ ਜਦ ਕਿ ਡਿਫੈਂਸ ਆਰਗੂਮੈਂਟ ਉਦਣ ਬੰਦ ਕੀਤੇ ਗਏ।
ਤੇ ਉਦਣ ਹੀ ਆਰਗੂਮੈਂਟਸ ਤੇ ਉਦਣ ਹੀ ਦੋਸ਼ੀ ਕਰਾਰ ਸਾਬਤ ਕਰ ਦੇਣਾ, ਇਹ ਬੜੇ ਬੜੇ ਸਵਾਲ ਆ, ਬੜੇ ਸੋਚਣ ਵਾਲੀ ਗੱਲ ਆ ਵੀ ਵੀ ਉਦਣ ਹੀ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਗਿਆ। ਜਿੱਦਣ ਆਰਗੂਮੈਂਟਸ ਹੋਣੇ ਸੀ ਉਦਣ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਗਿਆ, ਤੇ ਜਿਹੜੇ ਡਿਫੈਂਸ ਆਰਗੂਮੈਂਟ ਜਿਹੜੇ ਆ ਉਦਣ ਨੂੰ ਫਿਰ ਜਾਂ ਬੰਦ ਕੀਤੇ ਗਏ। ਉਹ ਇਸ ਗੱਲ ਤੇ ਮੈਂ ਪ੍ਰੋਪਰ ਸਟੱਡੀ ਕਰਾਂਗਾ, ਉਹਨੂੰ ਜਾਣਾਂਗਾ ਜਿਹੜੇ ਉਸ ਗੱਲ ਤੇ।
ਇਹ ਤੇ ਕੋਰਟ ਦੇ ਦਾਅ ਪੇਚ ਹੈ, ਕਿਉਂਕਿ ਕੋਰਟ ਦੇ ਹੁੰਦੇ ਆ ਕੀ ਉਹਨਾਂ ਦਾ ਕਿੱਦਾਂ ਉਹਨਾਂ ਨੇ ਫੈਸਲੇ ਲੈਣੇ, ਕੀ ਕਰਨਾ, ਇਹ ਤਾਂ ਮਾਨਯੋਗ ਜੱਜ ਸਾਹਿਬ ਦੇ ਹੱਥ ਹੁੰਦਾ ਆ।
ਹਾਂ ਦੇਖੋ, ਕਈ ਵਾਰ ਦੇਖੋ ਜੀ ਦੇਖੋ ਜੀ ਉਹ ਪਰ ਮੈਂ ਚਾਹੁੰਦਾ ਵੀ ਜਿਹੜਾ ਜੋ ਉੱਥੇ ਦਲੀਲ ਪੇਸ਼ ਹੋਣੀਆਂ ਚਾਹੀਦੀਆਂ ਸਨ, ਜੋ ਆਰਗੂਮੈਂਟਸ ਹੋਣੇ ਚਾਹੀਦੇ ਸਨ, ਉਹ ਨਹੀਂ ਹੋਏ।
ਵਕੀਲਾਂ ਨੇ ਆਪਣਾ ਜੋ ਪੱਖ ਰੱਖਣੇ ਉਹ।
ਉਹਦਾ ਕਰਕੇ ਮੇਰੇ ਮਨ ਨੂੰ ਬੜਾ ਲੱਗਾ ਵੀ ਜਿਹੜਾ ਕਰੀਬਨ ਤਿੰਨ ਚਾਰ ਘੰਟੇ ਤਾਂ ਜਿਹੜੇ ਆਰਗੂਮੈਂਟਸ ਹੋਣੇ ਚਾਹੀਦੇ, ਇੱਕ ਮਿੰਟ ਦੇ ਵਿੱਚ ਕਿਹੜੇ ਆਰਗੂਮੈਂਟਸ ਹੁੰਦੇ ਆ? ਉਹ ਕੋਰਟ ਦੇ ਵਿੱਚ ਅੰਦਰ ਜਾਂਦੇ ਆ, ਮੈਂ ਬਾਹਰ ਹੀ ਸੀ, ਉਹ ਕੋਰਟ ਦੇ ਅੰਦਰ ਜਾਂਦੇ ਆ ਤੇ ਉਹਨਾਂ ਨੂੰ ਦੋਸ਼ੀ ਕਰਾਰ ਇਹ ਕੀਤਾ ਜਾਂਦਾ।
ਇੱਕ ਤੁਸੀਂ ਗੱਲ ਕਹੀ ਹੈ ਕਿ ਜਦੋਂ ਇਹ ਮਾਨ ਮਾਨਯੋਗ ਅਦਾਲਤ ਵੱਲੋਂ ਬਜਿੰਦਰ ਨੂੰ ਇਹ ਸਜ਼ਾ ਸੁਣਾਈ ਗਈ ਤਾਂ ਉਹਨਾਂ ਦੀ ਵਾਈਫ ਉੱਥੇ ਸੀਗੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰੀ ਵਾਈਫ ਦੇ ਜਿਹੜੀ ਆ ਰੀੜ੍ਹ 'ਚ ਪ੍ਰੋਬਲਮ ਹੈ ਮੇਰੀ ਅੱਡੇ 'ਤੇ, ਤੇ ਚਲੋ ਇਹ ਗੱਲ ਵਾਇਰਲ ਹੋਈ ਆ, ਅੰਦਰੋਂ ਕੋਈ ਗੱਲ ਹੋਈ ਆ ਨਾ।
ਨਹੀਂ ਨਹੀਂ, ਇੱਦਾਂ ਦੀਆਂ ਕੋਈ ਗੱਲਾਂ ਨਹੀਂ, ਇਹ ਸੋਸ਼ਲ ਮੀਡੀਆ ਤੇ। ਨਹੀਂ ਨਹੀਂ, ਤੁਹਾਨੂੰ ਇਹ ਇਹ ਇਹੀ ਤਾਂ ਮੈਂ ਤੁਹਾਨੂੰ ਦੱਸਿਆ ਜਾਂਦਾ।
ਚਲੋ ਮੈਂ ਇਹਦੇ ਵਿੱਚ ਇੱਕ ਹੋਰ ਵੀ ਬਣ ਗਿਆ ਨਾ, ਇਸ਼ੂ ਬਣ ਗਿਆ, ਤੇ ਲੋਕ ਤਾਂ ਇਹ ਕਹਿਣ ਲੱਗ ਪਏ ਵੀ ਇਹਨਾਂ ਡੇਰੇ ਪਖੰਡ ਬੰਦ, ਡੇਰੇਬਾਜ਼ ਬਣ ਗਏ ਆ।
ਨਹੀਂ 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 ਨਹੀਂ, ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸੀ ਜਾਂਦਾ, ਇਸ ਕੋਈ ਗੱਲਾਂ ਨਹੀਂ ਹੋਈਆਂ।
ਉਹ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਸਵਾਲ ਖੜੇ ਹੋ ਗਏ ਇੱਕ ਵੱਡੀ ਵੱਡੇ 'ਚ?
ਅਸੀਂ ਸੋਸ਼ਲ ਮੀਡੀਆ ਤੇ ਇਸੇ ਕਰਕੇ ਨਹੀਂ ਬੋਲ ਰਹੇ ਸੀ ਕਿਉਂਕਿ ਅਸੀਂ ਸੋਚਦੇ ਸੀ ਵੀ ਜਿਹੜਾ ਪਹਿਲਾਂ ਇਹ ਇਹ ਚੀਜ਼ ਦਾ ਪਹਿਲਾਂ ਸਾਨੂੰ ਪ੍ਰੋਪਰ, ਕਿਉਂਕਿ
ਨਹੀਂ, ਇਹ ਗੱਲ ਤਾਂ ਉਹਨਾਂ ਦੇ ਵਕੀਲ ਨੇ ਵੀ ਕਹੀ ਆ ਕਿ ਉੱਥੇ ਅਸੀਂ ਉਹਨਾਂ ਕੋਲ ਪੱਖ ਜਾਣਿਆ ਵੀ ਜਿਹੜੇ ਪਾਸਟਰ ਬਜਿੰਦਰ ਆ ਉਹਨਾਂ ਦੀ ਫੈਮਿਲੀ ਵੱਲੋਂ ਕੋਈ ਪੱਖ ਰੱਖੇ ਹੋਣਗੇ, ਕਿਉਂਕਿ ਰਹਿਮ ਕਰਨੀ ਪੈਂਦੀ ਹੈ ਕਿ ਮੇਰਾ ਥੋੜ੍ਹਾ ਕੀਤਾ। ਉਹਨਾਂ ਨੇ ਕਿਹਾ ਆਹ ਪੱਖ ਰੱਖੇ ਸੀ, ਪਰ ਇੱਕ ਮਜ਼ਾਕ ਬਣਿਆ ਕਿਉਂਕਿ ਲੋਕਾਂ ਦੇ ਵਿੱਚ ਹੋ ਗਿਆ ਕਿ ਇਹ ਡਰਾਮਾਵਾਦ ਨੇ, ਇਹ ਪਖੰਡਵਾਦ ਨੇ, ਇਹ ਲੋਕਾਂ ਨੂੰ ਠੀਕ ਕਰਦੇ ਆ, ਚਿਹਰਾ ਹਟਾਉਂਦੇ, ਕਿ ਆਪਣੀ ਘਰ ਵਾਲੀ ਦੀ ਰੀੜ੍ਹ ਦੀ ਹੱਡੀ ਨਹੀਂ ਠੀਕ ਕਰ ਸਕਦਾ ਸੀ, ਰੋਡ ਬਈ ਅਸੀਂ ਆਪ ਨਹੀਂ ਠੀਕ ਹੋ ਸਕਦਾ।
ਦੇਖੋ ਦੇਖੋ ਜੀ, ਨਹੀਂ ਨਹੀਂ ਜੇ ਨਹੀਂ, ਮੇਰੀ ਗੱਲ ਸੁਣੋ, ਇੱਦਾਂ ਦੀਆਂ ਕੋਈ ਗੱਲਾਂ ਨਹੀਂ ਹੈਗੀਆਂ। ਇਹ ਸਿਰਫ ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਗੱਲਾਂ ਨੂੰ ਇਹ ਜਿਹੜਾ ਪਾਇਆ ਗਿਆ, ਬੋਲਿਆ ਗਿਆ, ਦੱਸਿਆ ਜਾ ਰਿਹਾ ਆ। ਦੇਖੋ, ਪਹਿਲੀ ਗੱਲ ਤਾਂ ਇਹ ਬੜੀ ਜਿਹੜਾ ਇਹ ਵੀ ਕਾਨੂੰਨ ਦੀ ਉਲੰਘਣਾ ਕਰਨ ਵਾਲੀ ਗੱਲ ਆ। ਜੇ ਕੋਈ ਜੱਜ ਮਾਈ ਲਾਰਡ ਦੇ ਅੱਗੇ ਕੋਈ ਆਪਣਾ ਗੱਲ ਰੱਖਦਾ ਆ ਜਾਂ ਆਪਣੀ ਅਰਦਾਸ ਰੱਖਦਾ ਆ ਜਾਂ ਆਪਣੀ ਅਪੀਲ ਰੱਖਦਾ ਆ, ਉਹਨੂੰ ਸਮਾਜਿਕ ਤੌਰ ਤੇ ਜਨਤਕ ਕਰ ਦੇਣਾ, ਇਹ ਤਾਂ ਉਹਨਾਂ ਦੇ ਮੇਰੇ ਹਿਸਾਬ ਨਾਲ ਜੇ ਉਹਨਾਂ ਦੇ ਵਕੀਲ ਨੇ ਇਹ ਗੱਲ ਕਹੀ ਆ ਤਾਂ ਮੈਂ ਤਾਂ ਹੈਰਾਨ ਆ ਵੀ ਉਹਨੂੰ ਵੀ ਇਹ ਸੋਚਣਾ ਚਾਹੀਦਾ ਵੀ ਇਹ ਗੱਲ ਉਹਨਾਂ ਨੇ ਉਹਨਾਂ ਨੇ ਵਕੀਲ ਨੇ ਜਨਤਕ ਕਹੀ ਆ ਜੀ। ਹਾਂਜੀ, ਤੇ
ਉਹਨਾਂ ਨੇ ਬਾਈਟ ਦੇ ਵਿੱਚ ਲੋਕਾਂ ਨਾਲ, ਬਾਈ ਮੀਡੀਆ ਨਾਲ।
ਦੇਖੋ ਜੀ, ਮੈਂ ਮੈਂ ਤਾਂ ਸੋਚਦਾ ਵੀ ਕਿਸ ਤਰ੍ਹਾਂ ਇੱਕ ਗੱਲਾਂ ਨੂੰ ਜਿਹੜਾ ਜਿਹੜੇ ਬਹੁਤ ਸਾਰੀਆਂ ਚੀਜ਼ਾਂ ਨੂੰ ਜਿਹੜਾ ਹਿਡਨ ਰੱਖਿਆ ਜਾਂਦਾ ਆ ਜਾਂ ਕੁਛ ਵੀ ਆ, ਲੇਕਿਨ ਮੈਂ ਤੁਹਾਨੂੰ ਇਹ ਦੱਸਾਂ ਉਹਦੇ ਵਿੱਚ ਸਭ ਕੁਝ ਲਿਖਿਆ ਜਾਣਾ ਜਾਂ ਪਤਾ ਲੱਗ ਜਾਣਾ ਕੀ ਆ, ਕਿਹਨੇ ਕੀ ਗੱਲ ਆ, ਅਸਲ ਕੀ ਆ, ਜੋ ਪ੍ਰੋਸੀਡਿੰਗ ਚੱਲੀ ਹੋਏਗੀ, ਜੋ ਵੀ ਜੱਜਮੈਂਟ ਹੋਏਗੀ, ਔਰ ਜੱਜਮੈਂਟ ਦੀ ਕਾਪੀ ਜਦੋਂ ਮੇਰੇ ਹੱਥ ਆਏਗੀ ਔਰ ਮੈਂ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ।
ਪਰ ਤੁਸੀਂ ਇਹ ਮੰਨਦੇ ਹੋ ਕਿ ਇਸ ਫੈਸਲੇ ਦੇ ਨਾਲ, ਇਹ ਤਾਂ ਫੈਸਲਾ ਚਲੋ ਮਾਨਯੋਗ ਹਾਈ ਕੋਰਟ ਜਾਏਗਾ, ਮਾਨਯੋਗ ਸੁਪਰੀਮ ਕੋਰਟ ਜਾਏਗਾ, ਅੱਗੇ ਕੀ ਹੋਣਾ, ਪਰ ਕ੍ਰਿਸਚਨ ਚਾਹੀਦੇ ਤੇ ਇੱਕ ਵੱਡੇ ਸਵਾਲ ਖੜਾ ਹੋ ਗਿਆ, ਇਹ ਮੰਨਦੇ ਹੋ ਗੱਲ ਨੂੰ?
ਦੇਖੋ ਜੀ, ਹਲੇ ਮੈਂ ਤੁਹਾਨੂੰ ਦੱਸਿਆ ਵੀ ਫੁੱਲ ਐਂਡ ਫਾਈਨਲ ਇਹ ਜੱਜਮੈਂਟ ਨਹੀਂ, ਮਤਲਬ ਇਸ ਤੋਂ ਉੱਪਰਲੀਆਂ ਅਦਾਲਤਾਂ ਦੇ ਵਿੱਚ ਵੀ ਕਿਸੇ ਨੂੰ ਇਨਸਾਫ ਮਿਲ ਜਾਂਦਾ। ਬਾਕੀ ਦੇਖੋ ਵੀ ਅਸੀਂ ਇਹੀ ਆ, ਅਸੀਂ ਤਾਂ ਇਹ ਜਾਣਦੇ ਹਾਂ ਵੀ ਜਿਹੜੀਆਂ ਉੱਚ ਅਦਾਲਤਾਂ ਆ, ਜਿਹੜੀਆਂ ਹਾਈ ਕੋਰਟ ਆ, ਸੁਪਰੀਮ ਕੋਰਟ ਆ, ਇਸੇ ਲਈ ਬਣੀ ਆ। ਜੇ ਆਪਾਂ ਕਹਿ ਦਈਏ ਵੀ ਸੈਸ਼ਨ ਤੱਕ ਸੀਮਤ ਆ। ਉੱਚੀਆਂ ਅਦਾਲਤਾਂ ਤਾਂ ਫਿਰ ਤਾਂ ਬਣਦੀਆਂ ਹੀ ਨਾ ਉੱਚੀਆਂ।
ਫੈਸਲੇ ਨੂੰ ਆਪਾਂ ਵੱਖਰਾ ਛੱਡ ਦਿੰਦੇ ਆ, ਪਰ ਇੱਕ ਮਜ਼ਾਕ ਤੇ ਹੋ ਗਿਆ।
ਹਾਂਜੀ।
ਲੋਕ ਕਹਿਣ ਲੱਗ ਪਏ ਜੀ ਪਹਿਲਾਂ ਬਾਪੂ ਅੰਦਰ ਗਿਆ, ਫਿਰ ਪਿਤਾ ਜੀ ਅੰਦਰ ਚਲੇ ਗਏ, ਹੁਣ ਪਾਪਾ ਅੰਦਰ ਚਲੇ ਗਏ। ਇਹ ਕਿਉਂ ਬਣਿਆ, ਕੀ ਵਜ੍ਹਾ ਰਹੀ ਹੈ, ਕਿਉਂ ਲੋਕਾਂ ਦੇ ਵਿੱਚ ਹੁਣ ਜਿਹੜਾ ਸਮਾਜ ਇੱਕ ਧਰਮ ਸਮਾਜ ਹੈ ਉਹ ਤੇ ਇਸ਼ੂ ਬੜੇ ਖੜਨੇ ਸ਼ੁਰੂ ਹੋ ਗਏ?
ਨਹੀਂ ਨਹੀਂ ਇੱਦਾਂ ਨਹੀਂ, ਦੇਖੋ ਜੀ ਦੇਖੋ ਜੀ ਮੈਂ ਤੁਹਾਨੂੰ ਜਿਹੜੀ ਗੱਲ ਕਹਿਣ ਡਿਆ ਆ ਵੀ ਜਿਹੜੇ ਸੰਤ ਮਹਾਤਮਾ ਜਿਹੜੇ ਹੁੰਦੇ ਆ, ਜੇ ਆਪਾਂ ਇਤਿਹਾਸ ਨੂੰ ਦੇਖੀਏ ਤੇ ਉਹਨਾਂ 'ਤੇ ਵੀ ਵੱਡੇ ਵੱਡੇ ਬਲੇਮ ਵੀ ਲੱਗੇ, ਉਹਨਾਂ ਨੂੰ ਸੂਲੀਆਂ 'ਤੇ ਵੀ ਚਾੜ੍ਹ ਦਿੱਤਾ ਗਿਆ, ਉਹਨਾਂ ਦੇ ਨਾਲ ਬੜਾ ਕੁਛ ਹੋਇਆ ਆ। ਮੈਂ ਬਾਈ ਸਾਡੀ ਬਾਈਬਲ 'ਚ ਤਾਂ ਬਹੁਤ ਸਾਰੇ ਇੱਦਾਂ ਦੇ ਹਵਾਲੇ ਆ, ਖਾਸ ਕਰ ਨਬੀਆਂ 'ਤੇ, ਕਿਉਂਕਿ ਜਿਹੜੇ ਜਿਹੜੀ ਸਾਡੀ ਬਾਈਬਲ ਦੱਸਦੀ ਆ, ਜੋ ਨਬੀ ਹੁੰਦੇ ਆ ਉਹਨਾਂ 'ਤੇ ਹਮੇਸ਼ਾ ਬਲੇਮ ਲੱਗਦੇ ਰਹਿੰਦੇ ਹੁੰਦੇ। ਔਰ ਉਹ ਬਲੇਮ ਵੀ ਕਿਹੜੇ ਲੱਗਦੇ ਰਹੇ ਆ ਹਮੇਸ਼ਾ ਨਬੀਆਂ ਨੂੰ, ਜਿੰਨਿਆਂ ਨੇ ਵੀ ਸਜ਼ਾ ਕਰਾਈ ਆ, ਬਾਈਬਲ ਦੇ ਵਿੱਚ ਹੀ ਲਿਖਿਆ ਆ। ਉਹ ਕਿਤੇ ਨਾ ਕਿਤੇ ਉਹ ਮੈਂ ਹੁਣ ਕੀ ਦੱਸਾਂ ਵੀ ਉਹਨਾਂ 'ਤੇ ਇੱਕ ਇਜ਼ਬਲ ਦੀ ਆਤਮਾ ਦੱਸੀ ਜਾਂਦੀ ਆ ਬਾਈਬਲ ਦੇ ਵਿੱਚ, ਵੀ ਜਿਹੜੀ ਇਜ਼ਬਲ ਦੀ ਆਤਮਾ ਹਮੇਸ਼ਾ ਹੀ ਯੂਸਫ ਦੇ ਉੱਤੇ ਬਲੇਮ ਲੱਗਾ ਸੀ, ਉਹ ਵੀ ਮਤਲਬ ਉਹ ਚੌਦਾਂ ਸਾਲ ਜੇਲ੍ਹ ਦੇ ਵਿੱਚ ਰਹੇ, ਉਹਨਾਂ ਦੇ ਉੱਤੇ ਵੀ ਮਤਲਬ ਬਾਈਬਲ ਦੇ ਵਿੱਚ ਲਿਖਿਆ ਆ ਇੱਦਾਂ ਦੇ ਕੇਸ ਹੋਏ ਆ, ਇੱਦਾਂ ਦੇ ਕਈ ਆ। ਇਹ ਮੈਂ ਹੁਣ ਚਲੋ ਇਹ ਸਾਡਾ ਇੱਕ ਧਾਰਮਿਕ ਗੱਲ ਆ, ਲੇਕਿਨ ਜਿਹੜੇ ਗੱਲ ਹੋਈ ਆ ਅਸਲ ਸੱਚਾਈ ਆ ਉਹ ਸਾਹਮਣੇ ਆਉਣੀ ਚਾਹੀਦੀ ਸੀ। ਮੈਂ ਤਾਂ ਹੁਣ ਇਸੇ ਕਰਕੇ, ਕਿਉਂਕਿ ਮੈਂ ਤਾਂ ਕਹਿੰਦਾ ਜਾਂ ਤਾਂ ਉਹ ਛੇ ਬੰਦੇ ਵੀ ਸੀ, ਜੇ ਉਹ ਛੇਆਂ ਬੰਦਿਆਂ ਦਾ ਵੀ ਉਹਨਾਂ 'ਤੇ ਵੀ ਬਲੇਮ ਲਾਏ ਸੀ, ਉਹ ਬਾਈਜ਼ਤ ਬਰੀ ਕਿੱਦਾਂ ਹੋਗਾ? ਸਾਨੂੰ ਤਾਂ ਆਪ ਜਾਂ ਤਾਂ ਉਹ ਛੇਆਂ ਨੂੰ ਉਹਨਾਂ ਨੂੰ ਵੀ ਸਜ਼ਾ ਹੋ ਜਾਂਦੀ, ਵੀ ਅਸੀਂ ਸੋਚਦੇ ਵੀ ਜਿਹੜਾ ਔਨ ਮੈਰਿਟ ਫੈਸਲਾ ਹੋਇਆ ਹੋਏਗਾ, ਵੀ ਇਕੱਲਾ ਪ੍ਰੋਫਟ ਬਜਿੰਦਰ ਜੀ ਨੂੰ ਹੀ ਦੋਸ਼ੀ ਇਹ ਇਕਰਾਰ ਕੀਤਾ ਗਿਆ। ਸੋਚਣ ਵਾਲੀ ਤਾਂ ਗੱਲ ਇਹ ਆ। ਔਰ ਕੇਸ
ਪਰ ਹੁਣ ਵਿਰੋਧੀ ਉਹ ਕਹਿ ਰਹੇ, ਲੜਕੀ ਕਹਿ ਰਹੀ ਹੈ, ਉਹਦੇ ਨਾਲ ਸੰਗਠਨ ਜਿਹੜਾ ਉਹ ਕਹਿ ਰਿਹਾ ਕਿ ਅਸੀਂ ਜਿਹੜੇ ਪੰਜ ਬੰਦੇ ਵਰੀ, ਇੱਕ ਦੀ ਕਹਿੰਦੇ ਡੈਥ ਹੋ ਗਈ ਆ, ਜਿਹੜਾ ਪੰਜ ਆ ਅਸੀਂ ਮੁੜ ਕੇ ਉਹਨਾਂ ਤੇ ਫਿਰ ਰਿਟ ਪਾਵਾਂਗੇ, ਇਹਨਾਂ ਤੇ ਫਿਰ ਪਟੀਸ਼ਨ ਪਾਵਾਂਗੇ, ਇਹਨਾਂ ਨੂੰ ਕਿਵੇਂ ਵਰੀ ਕੀਤਾ, ਉਹ ਤੇ ਖੁਦ ਮੰਗ ਕਰ ਰਹੇ ਆ।
ਤੇ ਇਹਦਾ ਮਤਲਬ ਦੇਖੋ ਜੀ, ਹੁਣ ਜੇ ਫੇਰ ਦੇਖੋ ਬੜੀ ਸੋਚਣ ਵਾਲੀ ਗੱਲ ਹੈ ਵੀ ਜੱਜ ਸਾਹਿਬ ਨੇ ਜਿਹੜਾ ਫੈਸਲਾ ਫੇਰ ਗਲਤ ਕੀਤਾ ਹੈ। ਜੇ ਉਹਨਾਂ ਨੂੰ ਇਹ ਲੱਗਦਾ ਵੀ ਜੱਜ ਸਾਹਿਬ ਨੇ ਉਹਨਾਂ ਨੂੰ ਛੱਡ ਦਿੱਤਾ ਜਾਂ ਉਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ, ਇਹਦਾ ਮਤਲਬ ਉਹਨਾਂ ਨੂੰ ਅਜੇ ਵੀ ਲੱਗ ਰਿਹਾ ਆ ਵੀ ਜਿਹੜਾ ਇਹ ਔਨ ਮੈਰਿਟ ਫੈਸਲਾ ਨਹੀਂ ਹੋਇਆ, ਇਹ ਮੀਡੀਆ ਟ੍ਰਾਇਲ ਚੱਲਿਆ ਫੇਰ। ਔਰ ਮੀਡੀਆ ਟ੍ਰਾਇਲ ਤਾਂ ਇਹੀ ਚੱਲ ਰਿਹਾ ਸੀ ਪ੍ਰੋਫਟ ਬਜਿੰਦਰ ਸਿੰਘ ਨੂੰ ਸਜ਼ਾ ਹੋਵੇ, ਤੇ ਫਿਰ ਮੀਡੀਆ ਟ੍ਰਾਇਲ ਦੇ ਕਿਤੇ ਨਾ ਕਿਤੇ ਫਿਰ ਪ੍ਰਭਾਵਿਤ ਹੋਇਆ ਜੇ ਉਹਨਾਂ ਨੂੰ ਲੱਗ ਰਿਹਾ ਵੀ ਉਹਨਾਂ ਨੂੰ ਕਿੱਦਾਂ ਬਰੀ ਕਰ ਦਿੱਤਾ ਗਿਆ। ਜੇ ਸੋਚਿਆ ਜਾਵੇ ਜੇ ਪ੍ਰੋਫਟ ਜੀ ਨੂੰ ਬਾਇੱਜ਼ਤ ਬਰੀ ਕਰ ਦਿੰਦੇ ਜਾਂ ਉਹਨਾਂ ਨੂੰ ਇਹ ਇਹ ਸਜ਼ਾ ਹੋ ਜਾਂਦੀ ਤਾਂ ਫੇਰ ਕਹਿਣਾ ਸੀ ਵੀ ਆਹ ਦੇਖੋ ਜੀ ਇਹ ਕੀ ਗੱਲ ਹੋ ਗਈ ਵੀ ਆਹ ਬੰਦਾ ਬਰੀ ਹੋ ਗਿਆ। ਦੇਖੋ ਉਹਦੇ ਹਿੱਸੇ ਤਾਂ ਸਾਰੇ ਸੀ, ਉਹ ਜਿੰਨੇ ਵੀ ਉਹਨਾਂ ਨੂੰ ਸਾਰਿਆਂ ਨੂੰ ਦੋਸ਼ੀ ਪਾਇਆ ਗਿਆ ਸੀ ਵੀ ਉਹਨਾਂ ਤੇ ਐਫ ਆਈ ਆਰ ਜੋ ਦਰਜ ਹੋਈ ਸੀ ਉਹਨਾਂ ਦੇ ਸਾਰਿਆਂ ਦੇ ਨਾਂ ਸੀ। ਸੋਚਣ ਵਾਲੀ ਤਾਂ ਗੱਲ ਇਹ ਵੀ ਆ।
ਤੁਹਾਡੇ ਤੇ ਵੀ ਇਲਜ਼ਾਮ ਲੱਗੇ ਵੀ ਜਦੋਂ ਫੈਸਲਾ ਸੁਣਾਉਣਾ ਸੀ ਤੁਸੀਂ ਵੀ ਪੰਜ ਪੰਜ ਸੌ ਬੰਦੇ ਖਰੀਦ ਕੇ ਭਰ ਕੇ ਟਰੱਕ ਗੱਡੀਆਂ ਭਰ ਕੇ ਲਗਾਏ ਆ, ਜਸਪਾਲ ਮਸੀਹ ਆ ਉਹ ਲੈ ਕੇ ਗਏ ਆ, ਇੱਕ ਹੋਰ ਨਾਮ ਵੱਜ ਰਿਹਾ ਅਮਰੀਕਾ ਕੁਛ ਇੱਦਾਂ ਦਾ ਨਾਂ ਆ, ਉਹ ਵੀ ਗੱਡੀਆਂ ਭਰ ਕੇ ਲਗਾਏ ਆ, ਕਹਿੰਦੇ ਉੱਥੇ ਹੱਲਾ ਗੁੱਲਾ ਕਰਨਾ ਸੀਗਾ, ਤੁਹਾਡੇ ਤੇ ਇਹ ਵੀ ਐਲੀਗੇਸ਼ਨ ਲੱਗ ਰਿਹਾ।
ਇਹ ਦੇਖੋ ਸਾਰਾ ਇਹਨਾਂ ਨੇ ਮੀਡੀਆ ਦੇ ਵਿੱਚ ਇੱਦਾਂ ਦੀਆਂ ਗੱਲਾਂ ਬਣਾਉਣੀਆਂ ਸੀ ਵੀ ਆਹ ਦੇਖੋ ਜੀ ਇਹਨਾਂ ਦੀਆਂ ਸੰਗਤਾਂ, ਕੋਈ ਉੱਥੇ ਕੋਈ ਗੱਲ ਹੋਈ?
ਕੋਈ ਇਦਾਂ ਦੀ ਗੱਲ ਪਾਈ ਗਈ?
ਉਹ ਤੇ ਕਹਿੰਦੇ ਪੁਲਿਸ ਦਾ ਕੰਟਰੋਲ ਰਿਹਾ, ਆਉਣ ਹੀ ਨਹੀਂ ਦਿੱਤਾ ਤਾਂ ਹੀ ਸੀਗੇ।
ਨਹੀਂ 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 ਨਹੀਂ, ਦੇਖੋ ਦੇਖੋ ਜੀ, ਇਹ ਜਿਹੜੀਆਂ ਗੱਲਾਂ, ਕੋਈ ਉੱਥੇ ਕੁਝ ਨਹੀਂ ਹੋਇਆ। ਇਹ ਗੱਲਾਂ ਸਿਰਫ ਇੱਕ ਇਹ ਚਾਹੁੰਦੇ ਸੀ ਵੀ ਇਦਾਂ ਦੀਆਂ ਗੱਲਾਂ ਹੋਣ। ਦੇਖੋ, ਇਹ ਸਿਕਿਉਰਟੀਆਂ ਲੈਣਾ ਚਾਹੁੰਦੇ ਆ, ਠੀਕ ਆ। ਮੇਰਾ ਮੇਰਾ ਗਨਮੈਨ ਮੇਰੇ ਨਾਲ ਹੀ ਸੀ ਔਰ ਮੇਰਾ ਜਿਹੜਾ ਗਨਮੈਨ ਸੀ ਮੇਰੇ ਨਾਲ ਸੀ। ਅਸੀਂ ਤਾਂ ਆਰਾਮ ਨਾਲ ਗੱਡੀ 'ਚ ਬੈਠੇ ਸੀ। ਅਸੀਂ ਤਾਂ ਕਿਹਾ ਸੀ ਕੋਈ ਨਹੀਂ। ਦੇਖੋ, ਸਾਨੂੰ ਤਾਂ ਇਹ ਸੀ ਉਦੋਂ ਆਰਗੂਮੈਂਟਸ ਹੋਣੇ ਆ ਵੀ ਜੱਜਮੈਂਟ ਥੋੜ੍ਹਾ ਆ ਉਦੋਂ ਨੂੰ। ਦੇਖੋ, ਜਦੋਂ ਹੁਣੇ ਹੀ ਆਰਗੂਮੈਂਟ ਸੀ ਤੇ ਜੱਜਮੈਂਟ ਦੀ ਤਾਂ ਉਦੋਂ ਤਰੀਕ ਹੀ ਨਹੀਂ ਸੀ। ਤੇ ਸੋਚਣ ਵਾਲੀ ਗੱਲ ਤਾਂ ਅਸੀਂ ਤਾਂ ਗਏ ਸੀ ਵੀ ਆਰਗੂਮੈਂਟਸ ਅੱਜ ਬਹਿਸ ਹੋਏਗੀ ਤੇ ਜੱਜਮੈਂਟ ਸ਼ਾਇਦ ਅਗਲੀ ਤਰੀਕ ਦੇ ਵਿੱਚ ਹੋਏਗਾ, ਲੇਕਿਨ ਉਦਣ ਹੀ ਆਰਗੂਮੈਂਟਸ ਨਾ ਆਰਗੂਮੈਂਟਸ ਤਾਂ ਹੋਏ ਨਹੀਂ ਔਰ ਉਦਣ ਹੀ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਗਿਆ ਤੇ ਪਹਿਲੀ ਤਰੀਕ ਨੂੰ ਦੇਖੋ ਜੱਜਮੈਂਟ ਸੁਣਾ ਦਿੱਤੀ ਗਈ, ਪਹਿਲੀ ਅਪ੍ਰੈਲ ਨੂੰ।